ਨਿਬੜਿਆ ਹੀ ਨਹੀਂ ਹਲੇ ਕੰਮ?
ਬਸ ਨਿਬੇੜਤਾ ਕੰਮ ਤਾਂ, ਆਹੀ ਰਹਿੰਦਾ ਸੀ, ਮੈਂ ਸਾਫ ਸਫਾਈ ਜੀ ਕਰਦੇ ਆ। ਤੇ ਛੱਡਿਆ?
ਹਾਂ ਹਾਂ, ਛੱਡਿਆ।
ਤੇ ਵਧੀਆ ਠੀਕ ਠਾਕ ਆ ਮਾਹੌਲ ਜਿਹਾ ਉੱਥੇ? ਤਾਂ ਹੀ ਤੈਨੂੰ ਭੇਜਿਆ ਸੀ।
ਮਾਹੌਲ ਤਾਂ ਠੀਕ ਹੀ ਆ ਭੂਆ, ਕੋਈ ਗੱਲ ਨਹੀਂ। ਮੈਨੂੰ ਪਤਾ ਵੀ ਮਨਿੰਦਰ ਨੂੰ ਇੱਕ ਵਾਰੀ ਜਿਹੜੀ ਗੱਲ ਮੈਂ ਕਹਿਤੀ, ਹੁਣ ਉਹਦੇ ਕੰਨਾਂ 'ਚ ਪੈ ਜਾਊਗੀ।
ਹਾਂ ਹਾਂ ਪੁੱਤ, ਉਹ ਆਏਂ ਤਾਂ ਉਹਨੂੰ ਵੀ ਪਛਤਾਵਾ ਗਲਤੀ ਕਰਕੇ। ਚੱਲ ਜਿਹੜਾ ਕੁਛ ਹੋ ਗਿਆ, ਇੱਕ ਵਾਰੀ ਹੋ ਗਿਆ। ਬਾਕੀ
ਕੀ ਹੋ ਗਿਆ? ਪਰੇਸ਼ਾਨੀ ਆ ਕੋਈ?
ਪਰੇਸ਼ਾਨੀ ਤਾਂ ਇਹ ਹੈ, ਜਿੱਦਣ ਤੇਰੀ ਸੱਸ ਘਰੇ ਆਈ ਹੈ ਨਾ, ਆਪਣੇ ਘਰ ਦਾ ਰੰਗ ਹੀ ਬਦਲਤਾ ਇਹਨੇ। ਆਪਣੇ ਤਾਂ ਕਦੇ ਕਿਸੇ ਨੇ ਇਹੋ ਜਿਹੀ ਚੱਕ ਥੱਲ ਕਰੀ ਨਹੀਂ ਸੀਗੀ।
ਭੂਆ, ਹੁਣ ਮੈਂ ਕੀ ਕਹਾਂ? ਸੁਣਨ ਨੂੰ ਤਾਂ ਮੈਨੂੰ ਵੀ ਬਹੁਤ ਕੁਝ ਮਿਲਦਾ, ਉਹ ਤਾਂ ਬੋਲਣੋਂ ਹੀ ਨਹੀਂ ਹਟਦੀ, ਪਰ ਉਹਨੂੰ ਮੈਂ ਕਹਾਂ ਕੀ?
ਪੁੱਤ, ਅੱਜ ਉਹ ਮੈਨੂੰ ਉਹ ਕੁਛ ਬੋਲੀ ਹੈ ਜਿਹੜਾ ਨਹੀਂ ਬੋਲਣਾ ਸੀ। ਮੈਨੂੰ ਕਹਿੰਦੀ ਜੇ ਤੂੰ ਕਿਤੇ ਬਸੀ ਹੁੰਦੀ ਤਾਂ ਤੇਰੀ ਭਤੀਜੀ ਬਸਦੀ, ਤਾਂ ਹੀ ਆਂਦੀ ਤੂੰ ਮੱਤ ਦਿੰਦੀ। ਤੇ ਬਾਹਲਾ ਕੁਛ ਉਹਨੇ ਤਵਾ ਤਵਾ ਆਖਿਆ। ਮੈਂ ਤਾਂ ਤਾਂ ਹੀ ਛੱਡ ਕੇ ਉੱਥੋਂ ਅੰਦਰੋਂ ਇੱਥੇ ਆ ਗਈ। ਮੈਂ ਕਿਹਾ ਐਵੇਂ ਕੁਛ ਫੇਰ ਆਪ ਤੋਂ ਬੋਲਿਆ ਜਾਊਗਾ।
ਭੂਆ, ਮੰਨਿਆ ਵੀ ਨਿਆਣੇ ਸੀ ਅਸੀਂ ਉਦੋਂ, ਇੰਨੇ ਵੀ ਨਿਆਣੇ ਨਹੀਂ ਸੀਗੇ ਵੀ ਇਹ ਨਾ ਪਹਿਚਾਣ ਲੈਂਦੇ ਵੀ ਤੇਰੀ ਗਲਤੀ ਸੀਗੀ। ਮੈਨੂੰ ਕਿਹੜਾ ਹੁਣ ਫੁੱਫੜ ਵਰਗਿਆਂ ਦਾ ਪਤਾ ਨਹੀਂ ਵੀ ਕਿਹੋ ਜਿਹੇ ਸੀਗੇ, ਕਿਹੋ ਜਿਹੇ ਨਹੀਂ। ਨਾਲੇ ਉਹਨੇ ਕੀ ਲੈਣਾ? ਤੂੰ ਇੱਥੇ ਸਾਡੇ ਕੋਲੇ ਬੈਠੀ ਹੈਗੀ, ਐਵੇਂ ਬੋਲੀ ਜਾਂਦੀ ਆ। ਮੈਂ ਪਤਾ ਨਹੀਂ ਕਿਹੜੀ ਗੱਲੋਂ ਚੁੱਪ ਆ। ਜੇ ਮੈਂ ਆਪਦੀ ਆਈ ਤੇ ਆ ਗਿਆ ਨਾ, ਮੈਨੂੰ ਆਇਆ ਵੀ ਜਲੂਸ ਨਿਕਲ ਜੂ, ਮੁੜ ਕੇ ਕੰਮੋਂ ਨਾ ਮੇਰੀ ਜੱਜਦਾਈ ਹੋਈ ਜਾਊ।
ਕੰਮੋ ਦੇ ਮੂੰਹ ਨੂੰ ਹੀ ਪੁੱਤ ਸਾਰੇ ਸੋਚਦੇ ਆ ਵੀ ਚੱਲ ਕੰਮੋ ਨਹੀਂ ਆਪਣੀ ਕੋਈ ਗੱਲਬਾਤ ਦੀ ਉਹ ਕਰਦੀ। ਇਹਨੂੰ ਦੇਖ ਕੇ ਤਾਂ ਨਾ ਆਥਣ ਨੂੰ ਮਾਵਾਂ ਧੀਆਂ ਨੂੰ ਕਿਹੜਾ ਨਾ ਰਾਹ ਪਾ ਦਈਏ ਆਪਾਂ।
ਚੱਲ ਕੋਈ ਗੱਲ ਨਹੀਂ, ਮੈਂ ਸਮਝਾਉਣਾ। ਮੈਂ ਕਹਿੰਦਾ ਤੁਸੀਂ ਨਾ ਐਵੇਂ ਟੈਨਸ਼ਨ ਲਿਆ ਕਰੋ, ਨਾਲੇ ਇਹਦੀਆਂ ਗੱਲਾਂ ਨੂੰ ਨਾ ਐਵੇਂ ਪਾਸੇ ਸੱਟ ਦਿਆ ਕਰੋ। ਇੱਧਰ ਦੀ ਪਾ ਲਈ ਤੇ ਇੱਧਰ ਦੀ ਕੱਢਤੀ, ਬਸ ਆਹ ਕਰਿਆ ਕਰੋ।
ਕੋਈ ਨਹੀਂ ਪੁੱਤ, ਬਸ ਮਾੜਾ ਹਿਸਾਬ ਨਾਲ ਹੀ ਗੱਲ ਕਰੀਂ।
ਨਾ ਨਾ, ਕੋਈ ਨਾ, ਹਿਸਾਬ ਨਾਲ ਹੀ ਗੱਲ ਕਰੂੰ।
ਆਹੋ, ਕੋਈ ਉੱਚਾ ਨੀਵਾਂ ਨਾ ਆਖੀਂ।
ਇੱਕ ਮਿੰਟ।
ਤੂੰ ਇੱਥੇ?
ਹਾਂ, ਮੈਂ ਇੱਥੇ।
ਤੂੰ ਛੱਡ ਮੇਰਾ ਹੱਥ।
ਮੇਰੀ ਗੱਲ ਸੁਣ, ਇਹ ਹੱਥ ਮੈਂ ਛੱਡਣ ਵਾਸਤੇ ਨਹੀਂ ਫੜਿਆ, ਤੈਨੂੰ ਪਤਾ ਨਾ ਇਸ ਗੱਲ ਦਾ?
ਮੈਨੂੰ ਸਾਰਾ ਪਤਾ ਵੀ ਤੂੰ ਕਿੱਡਾ ਮਾੜੇ ਦਿਲ ਦਾ ਬੰਦਾ। ਮੇਰਾ ਹੱਥ ਛੱਡ ਦੇ।
ਦੇਖ ਮਨਿੰਦਰ, ਤੈਨੂੰ ਸਿੱਧੀ ਇੱਕ ਗੱਲ ਸਮਝਾਉਣਾ। ਮੈਨੂੰ ਇਸ ਗੱਲ ਦਾ ਪਤਾ ਲੱਗ ਗਿਆ ਵੀ ਤੂੰ ਇੱਧਰ ਗਾਹਾਂ ਜਾ ਕੇ ਸਕੂਲ 'ਚ ਪੜ੍ਹਾਉਣੀ, ਤੇ ਮੈਂ ਵੀ ਰੋਜ਼ ਇਸੇ ਗਲੀ ਵਿੱਚ ਦੀ ਲੰਘਦਾ ਤੇ ਤੂੰ ਵੀ ਇਸੇ ਗਲੀ ਵਿੱਚ ਦੀ ਲੰਘਦਾ। ਤੇਰੀ ਮੈਨੂੰ ਰਾਈ ਰਾਈ ਦਾ ਭੇਤ ਹੈ, ਠੀਕ ਹੈ ਨਾ? ਮੇਰੀ ਗੱਲ ਸੁਣ, ਤੈਨੂੰ ਇੱਕ ਗੱਲ ਆਖਦਾ, ਕੁਛ ਵੀ ਹੋ ਜਾਵੇ, ਪਰ ਜਾਵੇਂਗੀ ਤਾਂ ਤੂੰ ਮੇਰੇ ਘਰੇ।
ਇਹ ਤਾਂ ਤੇਰਾ ਵਹਿਮ ਹੀ ਆ। ਤੇਰੇ ਘਰੇ ਮੈਂ ਤਾਂ ਜਾਂਦੀ ਜੇ ਤੇਰਾ ਭਰਾ ਜਿਉਂਦਾ ਹੁੰਦਾ। ਤੇਰਾ ਭਰਾ ਮਰ ਗਿਆ ਨਾ, ਬਸ ਮੇਰੇ ਸਾਰੇ ਰਿਸ਼ਤੇ ਤੁਹਾਡੇ ਨਾਲ ਮਰ ਗਏ। ਮੈਂ ਤੁਹਾਡੇ ਘਰੇ ਕੀ ਲੈਣ ਜਾਊਂਗੀ ਤੇ ਨਾ ਹੀ ਮੈਂ ਕਦੇ ਜਾਵਾਂ। ਉਸ ਪਿੰਡ ਵੱਲ ਤਾਂ ਮੈਂ ਮੂੰਹ ਵੀ ਨਹੀਂ ਕਰਦੀ।
ਤੂੰ ਪਿੰਡ ਵੱਲ ਮੂੰਹ ਨਹੀਂ ਕਰਦੀ ਤਾਂ ਗੱਲ ਵੱਖਰੀ ਆ, ਪਰ ਮੈਂ ਤਾਂ ਚਾਹੁੰਦਾ ਨਾ ਤੈਨੂੰ ਮੇਰੇ ਘਰ ਵਸਾਉਣਾ, ਫਿਰ ਚਾਹੇ ਕੁਛ ਵੀ ਹੋ ਜਾਵੇ। ਮੈਂ ਆਪਦੇ ਭਰਾ ਦੇ ਨਾਲ ਵਾਅਦਾ ਕੀਤਾ ਸੀ ਵੀ ਮੈਂ ਤੇਰੀ ਮੰਗ ਨੂੰ ਆਪਦੇ ਘਰੇ ਲੈ ਕੇ ਆਉਂਗਾ। ਤੇ ਮੇਰੀ ਗੱਲ ਧਿਆਨ ਨਾਲ ਸੁਣ ਮਨਿੰਦਰ ਕੁਰੇ, ਤੂੰ ਮੇਰੇ ਘਰ ਵਸੇਂਗੀ ਕਿਉਂਕਿ ਤੂੰ ਮੇਰੇ ਭਰਾ ਦੀ ਮੰਗ ਹੈ।
ਮੈਂ ਤੇਰੇ ਭਰਾ ਦੀ ਮੰਗ ਸੀ ਤਾਂ ਤੁਹਾਡੇ ਘਰੇ ਵਸਦੀ, ਤੇਰੀ ਮੰਗ ਨਹੀਂ ਹੈਗੀ। ਤੇਰੇ ਭਰਾ ਨੇ ਤੈਨੂੰ ਇਹ ਵਾਅਦਾ ਤਾਂ ਨਹੀਂ ਕੀਤਾ ਸੀ ਨਾ ਵੀ ਜੇ ਮੈਂ ਮਰ ਗਿਆ ਤਾਂ ਤੂੰ ਲਿਆਈ?
ਮੈਨੂੰ ਗੁੱਸਾ ਨਾ ਚੜਾ ਮਨਿੰਦਰ ਕੁਰੇ, ਦੇਖੀ ਕਿਤੇ ਕੁਛ ਮੈਥੋਂ ਹੋਰ ਨਾ ਕਰਾ ਕਰਾ ਲਈ।
ਇਸ ਤੋਂ ਜ਼ਿਆਦਾ ਤੂੰ ਕੀ ਕਰ ਸਕਦਾ? ਮੈਂ ਨਾ ਤੇਰੀਆਂ ਫੋਕੀਆਂ ਧਮਕੀਆਂ ਤੋਂ ਡਰਦੀ ਨਹੀਂ ਹੈਗੀ। ਪਹਿਲਾਂ ਹੀ ਡਰਾ ਲੈਂਦਾ ਸੀ, ਹੁਣ ਨਹੀਂ ਅਸੀਂ ਡਰਦੇ।
ਮੈਂ ਤੈਨੂੰ ਕੋਈ ਧਮਕੀ ਨਹੀਂ ਦਿੱਤੀ ਪਹਿਲਾਂ, ਧਮਕੀ ਤਾਂ ਤੈਨੂੰ ਮੈਂ ਹੁਣ ਦੇਣ ਲੱਗਿਆ ਮਨਿੰਦਰ ਕੁਰੇ। 3 ਦਿਨ, 3 ਦਿਨ ਆ ਤੇਰੇ ਕੋਲੇ, 3 ਦਿਨਾਂ ਦੇ ਵਿੱਚ ਆਪਦਾ ਫੈਸਲਾ ਮੈਨੂੰ ਸੁਣਾ ਦੇ, ਠੀਕ ਹੈ ਨਾ? 3 ਦਿਨ ਦਿੱਤੇ ਆ ਤੈਨੂੰ ਸੋਚਣ ਵਾਸਤੇ। ਇਹਨਾਂ 3 ਦਿਨਾਂ 'ਚ ਤੂੰ ਇਹ ਫੈਸਲਾ ਕਰਨਾ ਕਿ ਤੂੰ ਮੇਰੇ ਘਰੇ ਆਉਣਾ। ਜੇ ਅਗਰ ਤੂੰ ਇਹ ਫੈਸਲੇ ਤੇ ਨਾ ਉਤਰੀ ਨਾ ਪੂਰੀ, ਤਾਂ ਤੂੰ ਇਹ ਹਿਸਾਬ ਲਾਈ, ਚੌਥੇ ਦਿਨ ਮੈਂ ਤੈਨੂੰ ਆਪ ਲੈ ਕੇ ਜਾਊਂਗਾ ਇੱਥੋਂ ਚੱਕ ਕੇ। ਲੱਗੀ ਸਮਝ? ਚਲੋ ਚੱਲੀਏ।
ਰੱਬਾ, ਮੈਨੂੰ ਕਿਉਂ ਨਹੀਂ ਜਿਉਣ ਦਿੰਦਾ ਤੂੰ? ਕੋਈ ਨਵੀਂ ਤੋਂ ਨਵੀਂ ਮੁਸੀਬਤ ਆਈ ਜਾਂਦੀ ਆ। ਮੈਂ ਜਿੰਨਾ ਮੁਸੀਬਤਾਂ ਭੱਜਦੀ ਆ, ਉਨੀ ਮੁਸੀਬਤ ਮੇਰੇ ਪਿੱਛੇ ਆਉਂਦੀ ਆ। ਇਹਨੂੰ ਕਿੱਥੋਂ ਪਤਾ ਲੱਗ ਗਿਆ? ਹੁਣ ਮੈਂ ਕੀ ਕਰੂੰਗੀ?
ਕੱਲ ਦੇ ਪਏ ਤੇ ਧੋਤੇ ਸਾਰੇ, ਹੁਣ ਤਾਂ ਹੈ ਵੱਜ ਕੇ ਸਮ ਜਾਣਗੇ ਸਾਰੇ।
ਕਣੀਆਂ ਜੀਆਂ ਨੇ ਵਧਾਤਾ ਨਾ ਕੱਲ ਦਾ ਕੰਮ, ਸੁੱਕਦੇ ਨਹੀਂ ਲੀੜੇ ਵੀ ਚੱਜ ਨਾਲ, ਜੇ ਮੀਂਹ ਜਾ ਹਟੂ ਤਾਂ ਫੇਰ ਸੁੱਕਣਗੇ।
ਹੋਰ ਆਹ ਹਜੇ ਵੀ ਸਿੱਲੇ ਸਿੱਲੇ ਜੀ ਪਏ ਨੇਗੇ, ਚੱਜ ਨਾਲ ਹਜੇ ਵੀ ਨਹੀਂ ਸੁੱਕੇ।
ਹਾਂ।
ਕੀ ਹੋ ਗਿਆ ਪੁੱਤ? ਹੈ ਐ ਪੈ ਗਿਆ? ਕੁਝ ਦੁਖਦਾ ਹੈਗਾ?
ਕੁਛ ਨਹੀਂ ਹੋਇਆ ਮਾਂ। ਨਹੀਂ ਮਾਂ, ਕੁਛ ਨਹੀਂ ਦੁਖਦਾ।
ਹਾਂ,
ਮੈਂ ਜਦੋਂ ਮਨਿੰਦਰ ਨੂੰ ਛੱਡਣ ਗਿਆ ਨਾ,
ਹਾਂ ਪੁੱਤ,
ਮਨਿੰਦਰ ਮੈਨੂੰ ਕਹਿੰਦੀ, ਬਾਈ ਤੂੰ ਮੈਨੂੰ ਗਲਤ ਸਮਝਿਆ। ਕਹਿੰਦੀ ਤੈਨੂੰ ਲੱਗਦਾ ਮੈਂ ਕੋਈ ਗਲਤੀ ਕਰ ਸਕਦੀ ਹਾਂ? ਜੇ ਕਹਿੰਦੀ ਮੈਂ ਕੋਈ ਵੀ ਕਦਮ ਚੱਕਣਾ ਹੁੰਦਾ ਨਾ, ਕੋਈ ਵੀ ਕਿਸੇ ਨਾਲ ਗੱਲ ਕਰਨੀ ਹੁੰਦੀ ਹੈ ਨਾ, ਤੇਰਾ ਤੇ ਬਾਪੂ ਦਾ ਚਿਹਰਾ ਨਾ ਹਜ਼ਾਰ ਵਾਰੀ ਮੇਰੇ ਸਾਹਮਣੇ ਆਉਂਦਾ ਵੀ ਆਹ ਕਰਨਾ ਮੇਰੇ ਲਈ ਸਹੀ ਹੋਊ ਜਾਂ ਗਲਤ ਹੋਊ।
ਇਹੀ ਗੱਲ ਤਾਂ ਪੁੱਤ ਮੈਂ ਕਹਿੰਦੀ ਆ।
ਪਰ ਮੈਂ ਉਹਨੂੰ ਗਲਤ ਸਮਝਿਆ ਆਪਦੀ ਭੈਣ ਨੂੰ। ਮੈਨੂੰ ਨਾ ਆਪਦੇ ਆਪ ਤੇ ਘਿਣ ਆਈ ਜਾਂਦੀ ਆ ਵੀ ਮੇਰੇ ਹੱਥੋਂ ਕੀ ਹੋ ਜਾਣਾ ਸੀਗਾ। ਸਹੀ ਗੱਲ ਆ ਵੀ ਮੈਂ ਮਨਿੰਦਰ ਦੀਆਂ ਖੁਸ਼ੀਆਂ ਹੀ ਖੋਹ ਲੈਣੀਆਂ ਸੀ ਸਾਰੀਆਂ।
ਪੁੱਤ, ਮੈਂ ਤੈਨੂੰ ਉਦੋਂ ਦੀ ਕੀ ਸਮਝਾਉਣੀ ਆ ਵੀ ਆਖਰ ਨੂੰ ਤੇਰੇ ਨਾਲ ਪੁੱਤ ਜੰਮੀ ਪਲੀ ਹੈ, ਪੜ੍ਹੀ ਲਿਖੀ ਤੁਸੀਂ ਇਕੱਠੇ ਹੈ, ਹੁਣ ਐਡੇ ਹੋਏ ਹੱਸਦੇ ਕਿਤੇ ਕਦੇ ਤੁਹਾਡਾ ਫਰਕ ਨਹੀਂ ਆਇਆ। ਪਰ ਹੁਣ ਜਿਹੜੀਆਂ ਆਹ ਗੱਲਾਂ ਹੋਣ ਲੱਗ ਗਈਆਂ ਪੁੱਤ, ਇਹ ਤਾਂ ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਤੂੰ ਮਨਿੰਦਰ ਬਾਰੇ ਐਵੇਂ ਕੁਝ ਸੋਚੇਂਗਾ।
ਮਾਂ, ਮੈਨੂੰ ਪਤਾ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਆ ਤੇ ਉਹ ਗਲਤੀ ਦਾ ਮੈਨੂੰ ਇੰਨਾ ਕੁ ਪਛਤਾਵਾ ਲੱਗਿਆ ਪਿਆ ਨਾ, ਤੇ ਗਲਤੀ ਕਰਾਈ ਕਿਹਨੇ ਆ ਉਹ ਤੈਨੂੰ ਪਤਾ, ਮੇਰੀ ਸੱਸ ਨੇ। ਪਰ ਮਾਂ ਮੈਂ ਕਰਾਂ ਕੀ,
ਉਹ ਤਾਂ ਗੱਲ ਹੈਗੀ ਆ ਪੁੱਤ।
ਜੇ ਕੋਈ ਹੋਰ ਹੁੰਦਾ ਨਾ, ਮੈਂ ਫੜ ਕੇ ਬਾਂਹ ਕਦੋਂ ਦਾ ਉਹਨੂੰ ਬਾਹਰ ਕੱਢ ਦਿੰਦਾ, ਪਰ ਮੈਂ ਕੰਮੋ ਦੀ ਮਾਂ ਨੂੰ ਕੁਝ ਕਹਿ ਨਹੀਂ ਸਕਦਾ।
ਪੁੱਤ, ਆਹੀ ਗੱਲ ਤਾਂ ਮੈਂ ਕਹਿਨੀ ਹੈਗੀ, ਮੈਥੋਂ ਵੀ ਉਹਦੇ ਸਾਹਮਣੇ ਕੁਛ ਕਿਹਾ ਨਹੀਂ ਜਾਂਦਾ। ਆਖਰ ਨੂੰ ਜਦੋਂ ਮੈਂ ਕੰਮੋਂ ਕਣੀ ਦੇਖਦੀ ਆ ਨਾ, ਫਿਰ ਮੈਂ ਐਂ ਸੋਚਦੀ ਆ ਵੀ ਕੰਮੋਂ ਐਂ ਕਹੂਗੀ ਵੀ ਮੇਰੀ ਸੱਸ ਨੇ ਮੇਰੀ ਮਾਂ ਦੀ ਬੇਇੱਜ਼ਤੀ ਕਰਕੇ ਕੱਢਤਾ ਘਰੋਂ। ਬੋਲਣ ਤਾਂ ਪੁੱਤ ਮੈਂ ਵੀ ਬਹੁਤ ਕੁਝ ਜਾਣਦੀ ਆ, ਪਰ ਇੱਕ ਕੰਮੋਂ ਕਣੀ ਦੇਖ ਕੇ ਚੁੱਪ ਕਰ ਜਾਂਦੀ ਆ।
ਮਾਂ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹੋ ਜਿਹੀ ਕਿਹੜੀ ਗਲਤੀ ਆ ਜਿਹੜੀ ਆਪਣੇ ਸਾਰੇ ਪਰਿਵਾਰ ਨੂੰ ਨਹੀਂ ਦਿਖ ਰਹੀ, ਕੱਲੀ ਕੰਮੋ ਦੀ ਮਾਂ ਨੂੰ ਦਿਸੀ ਜਾਂਦੀ ਆ। ਉਹਨੂੰ ਤਾਂ ਪਤਾ ਨਹੀਂ ਕਿਉਂ ਮੇਰੀ ਭੈਣ ਹਰ ਵੇਲੇ ਚੁਭੀ ਜਾਂਦੀ ਆ, ਇਹ ਗਲਤ ਆ, ਇਹ ਕਿਸੇ ਨਾਲ ਭੱਜ ਜਾਊਗੀ, ਤੁਹਾਡੇ ਅੱਖਾਂ ਤੇ ਪੱਟੀਆਂ ਬੰਨੀਆਂ ਵਾਂ, ਪਤਾ ਨਹੀਂ ਕੀ ਕੁਛ ਬੋਲੀ ਜਾਂਦੀ ਆ। ਤੇ ਉਹੋ ਜਿਹਾ ਮੈਂ ਆ, ਪਤਾ ਨਹੀਂ ਕਿਵੇਂ ਬਰਦਾਸ਼ਤ ਕਰੀ ਜਾਂਦਾ ਉਹਦੀਆਂ ਗੱਲਾਂ ਨੂੰ।
ਪੁੱਤ, ਸਾਰੇ ਹੀ ਬਰਦਾਸ਼ਤ ਕਰੀ ਜਾਂਦੇ ਆ, ਤੂੰ ਇਕੱਲਾ ਨਹੀਂ ਕੋਈ। ਬਾਕੀ ਨਾ ਕਿਸੇ ਬੰਦੇ ਦੀ ਸੋਚ ਹੀ ਏਡੀ ਘਟਕਾ ਹੁੰਦੀ ਹੈ ਕਿ ਉਹਨੇ ਦੂਜੇ ਨੂੰ ਨੀਵੇਂ ਹੀ ਝੁਕਾਉਣਾ ਹੁੰਦਾ ਵੀ ਇਹ ਮੈਥੋਂ ਖਣੀ ਡਰਦਾ ਜਾਂ ਨੀਵਾਂ ਹੈਗਾ। ਤੇ ਲੈਣਾ ਵੀ ਕੀ ਆ, ਆਪੇ ਵਗ ਜੂਗੀ, 2 ਦਿਨ ਰਹੂ, 4 ਦਿਨ ਰਹੂ, ਤੂੰ ਨਾ ਬਾਹਲੀ ਟੈਨਸ਼ਨ ਲੈ ਉਹਦੀ। ਚੰਗਾ ਬਲਾ ਮਗਰੋਂ ਲਹੂਗੀ, ਜੇ ਵਗ ਜੇ ਤਾਂ ਵਧੀਆ ਹੈ। ਮੈਂ ਤਾਂ ਸੁੱਖਾਂ ਸੁੱਖਦੀ ਆ ਰੱਬ ਮੂਹਰੇ, ਆਪਦੇ ਘਰੇ ਵਗ ਜੇ ਇਹ, ਸਾਡੇ ਘਰੋਂ ਕਲੇਸ਼ ਮੁੱਕ ਜੇ।
ਪੁੱਤ, ਉਹਦੀ ਸੋਚ ਇਹੋ ਜਿਹੀ ਹੈਗੀ, ਜਿੱਦਾਂ ਦੇ ਮਾਹੌਲ ਦੇ ਵਿੱਚ ਰਹਿੰਦੀ ਆ ਉਵੇਂ ਜਿਹੀ ਕਿ ਉਹ ਸੋਚੀ ਜਾਂਦੀ ਆ। ਪੁੱਤ, ਆਪਣਾ ਤਾਂ ਤੈਨੂੰ ਪਤਾ ਗਾ, ਆਪਾਂ ਆਪਣੀ ਮਨਿੰਦਰ ਤੇ ਅੱਖਾਂ ਬੰਦ ਕਰਕੇ ਯਕੀਨ ਕਰਦੇ ਆ ਤੇ ਆਪਾਂ ਨੂੰ ਭਰੋਸਾ ਵੀ ਪੂਰਾ ਗਾ ਵੀ ਉਹ ਕਦੇ ਆਪਣੀ ਨੀਵੀਂ ਨਹੀਂ ਪਵਾਊਗੀ।
ਮਾਂ, ਗੱਲ ਤਾਂ ਉਹੀ ਆ, ਕੋਈ ਗੱਲ ਨਹੀਂ, ਅੱਜ ਜਾਂਦੀ ਹੈਗੀ, ਮੈਂ ਵੀ ਕਹਿੰਦਾ ਪਰੇ ਫਾਹਾ ਵੱਢਿਆ ਜਾਊਗਾ, ਜਾਣ ਦੇ ਪਰਾਂ, ਘਰ ਸੌਖਾ ਹੋ ਜਾਊ।
ਚਲ ਵਧੀਆ ਪੁੱਤ, ਜਿੱਦਣ ਦੀ ਆਈ ਆ ਨਾ ਸਾਰਾ ਦਿਨ ਕਲੇਸ਼ ਕਰੀ ਰੱਖਦੀ ਆ, ਕਦੇ ਮਨਿੰਦਰ ਦੇ ਮਗਰ ਪੈ ਗਈ ਤੇ ਕਦੇ ਆ ਤੇਰੀ ਭੂਆ ਦੇ ਮਗਰ ਪੈ ਗਈ। ਸਾਰਾ ਦਿਨ ਇਹਨੂੰ ਕਦੇ ਵਿਧਵਾ, ਕਦੇ ਆਹ ਵਿਧਵਾ, ਬਸ ਆਹੀ ਗੱਲਾਂ ਬੋਲੀ ਜਾਂਦੀ ਆ ਪੁੱਤ।
ਮਾਂ, ਕੰਮੋ ਨਾਲ ਨਾ ਮੇਰੀ ਹੁਣੀ ਗੱਲ ਹੋਈ ਸੀਗੀ, ਮੈਂ ਕੰਮੋ ਦੇ ਕੋਲੋਂ ਹੀ ਆਇਆ।
ਹਾਂ।
ਕਿਤੇ ਕੰਮੋ ਇਹ ਨਾ ਸੋਚੇ ਵੀ ਮੇਰੀ ਮਾਂ ਨੂੰ ਕੱਢਣ ਨੂੰ ਫਿਰਦੇ ਆ। ਤੁਸੀਂ ਮਾੜਾ ਜਿਹਾ ਜ਼ਰੂਰ ਸਮਝਾਇਆ ਉਹਨੂੰ ਵੀ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਉਹਨੇ ਢਿੱਲਾ ਜਿਹਾ ਮੂੰਹ ਕਰ ਲਿਆ।
ਨਾ ਨਾ ਪੁੱਤ, ਕੋਈ ਨਾ ਪੁੱਤ, ਕੰਮੋਂ ਨੂੰ ਅਸੀਂ ਸਮਝਾ ਦਾਂਗੇ, ਕੰਮੋਂ ਇਹੋ ਜਿਹਾ ਕੁਛ ਨਹੀਂ ਸੋਚਦੀ।
ਚਲ ਕੋਈ ਨਹੀਂ, ਜਾਂਦੀ ਹੈ ਤਾਂ ਜਾਣ ਦੇ, ਸਮਾਂ ਚੰਗਾ ਆਪਣੇ ਘਰੋਂ ਬਲਾ ਟਲਦੀ ਹੈ ਤੇ ਉੱਥੇ ਇਹਦੀ ਨੂੰਹਾਂ ਪੁੱਤਾਂ ਨਾਲ ਨਹੀਂ ਬਣਦੀ, ਤਾਂ ਹੀ ਤਾਂ ਐ ਤੁਰੀ ਫਿਰਦੀ ਹੈ ਰਿਸ਼ਤੇਦਾਰੀਆਂ 'ਚ।
ਉਹੀ ਤਾਂ ਗੱਲ ਨਹੀਂ, ਇੰਨੇ ਦਿਨ ਪੁੱਤ ਕਿਹੜੀ ਮਾਂ ਹੁੰਦੀ ਹੈ ਜਿਹੜੀ ਧੀ ਦੇ ਘਰੇ ਇੰਨੇ ਦਿਨ ਰਹਿੰਦੀ ਹੁੰਦੀ ਹੈਗੀ? ਤਾਂ ਹੀ ਤਾਂ ਬੈਠੀ ਹੈਗੀ ਉੱਥੇ, ਜਦੋਂ ਚੱਜ ਨਾਲ ਕਿਸੇ ਨਾਲ ਖਾਂਦੀ ਨਹੀਂ ਲਾ ਕੇ।
ਮਾਂ, ਬੈਠਣ ਦਾ ਕੋਈ ਦੁੱਖ ਨਹੀਂ, ਉਹ ਮਾਂ ਸਾਰੀ ਜ਼ਿੰਦਗੀ ਬੈਠੀ ਰਵੇ। ਮੇਰੀ ਭੈਣ 25 ਸਾਲਾਂ 'ਚ ਇੰਨੀ ਗਲਤ ਨਹੀਂ ਹੋਈ ਜਿੰਨੀਆਂ 5-7 ਦਿਨਾਂ 'ਚ ਕੰਮੋਂ ਦੀ ਮਾਂ ਨੇ ਉਹਨੂੰ ਗਲਤ ਬਣਾਤਾ।
ਕੋਈ ਨਾ ਪੁੱਤ, ਉਹਦੀ ਸੋਚ ਹੈ, ਸੋਚੀ ਜਾਣ ਦੇ, ਆਪਾਂ ਨੂੰ ਤਾਂ ਆਪਣੀ ਧੀ ਦਾ ਪਤਾ ਨਾ।
ਉਹੀ ਤਾਂ ਗੱਲ ਆ ਮਾਂ, ਮਸਾਂ ਮਨਿੰਦਰ ਦੀ ਜ਼ਿੰਦਗੀ 'ਚ ਖੁਸ਼ੀਆਂ ਆਈਆਂ ਸੀਗੀਆਂ, ਆ ਪਤਾ ਨਹੀਂ ਕਿਹੜੇ ਪਾਪ ਕੀਤੇ ਆ ਉਹਨੇ, ਆ ਫਿਰ ਦੁਖੀ ਰਹਿਣ ਲੱਗ ਗਈ ਮੇਰੀ ਭੈਣ।
ਕੋਈ ਨਾ ਪੁੱਤ, ਕੋਈ ਕੁਛ ਮਰਜ਼ੀ ਕਹੀ ਜਾਵੇ, ਆਪਾਂ ਨੂੰ ਸਾਰਾ ਪਤਾ, ਆਪਾਂ ਮਨਿੰਦਰ ਨਾਲ ਸਹੀ ਆਂਗੇ। ਨਾਲੇ ਉਹਦੀ ਮਾਂ ਤੋਂ ਆਪਾਂ ਨੇ ਕੀ ਲੈਣਾ, ਬੋਲਦੀ ਆ ਬੋਲ ਕੇ ਬਹਿ ਜਾਂਦੀ ਹੈਗੀ, ਤੇ ਸਾਡੇ ਤੇ ਤਾਂ ਕੋਈ ਅਸਰ ਹੁੰਦਾ ਨਹੀਂ। ਨਾ ਤਾਂ ਉਹਦੀ ਗੱਲ ਮੈਂ ਸੁਣਦੀ ਆ ਤੇ ਨਾ ਤੇਰੀ ਭੂਆ ਸੁਣਦੀ ਆ, ਤੇ ਤੂੰ ਪਤਾ ਨਹੀਂ ਪੁੱਤ ਕਿਵੇਂ ਸੁਣ ਲਈ।
ਉਹ ਨਹੀਂ ਸੁਣੀ ਮਾਂ, ਮੈਨੂੰ ਜੇ ਸੁਣੀ ਆ ਨਾ ਉਹੀ ਗੱਲ ਦਾ ਦੁੱਖ ਆ ਵੀ ਅੱਜ ਤੱਕ ਕਦੇ ਮੈਂ ਉੱਚੀ ਆਵਾਜ਼ 'ਚ ਆਪਦੀ ਭੈਣ ਨਾਲ ਗੱਲ ਨਹੀਂ ਸੀ ਕੀਤੀ ਤੇ ਉਹਨੂੰ ਮੈਂ ਕੀ ਕੁਝ ਕਿਹਾ। ਦੁੱਖ ਤਾਂ ਮੈਨੂੰ ਵੀ ਬਹੁਤ ਆ, ਮੈਂ ਕਿੰਨੇ ਦਿਨ ਮਨਿੰਦਰ ਨੂੰ ਬੁਲਾਇਆ ਨਹੀਂ। ਮਾਂ ਤੈਨੂੰ ਲੱਗਦਾ ਵੀ ਮੇਰਾ ਮਨਿੰਦਰ ਬਿਨਾਂ ਇੱਕ ਮਿੰਟ ਵੀ ਸਰ ਜਾਂਦਾ?
ਪਤਾ ਪੁੱਤ ਮੈਨੂੰ, ਤੂੰ ਤਾਂ ਸਾਰਾ ਦਿਨ ਉਹਨੂੰ ਛੇੜਦਾ ਰਹਿਣਾ, ਉਹੀ ਚੜਿਆਉਂਦਾ ਰਹਿਣਾਗਾ ਹੈ। ਸਾਰਾ ਦਿਨ ਤੁਸੀਂ ਹੱਸ ਖੇਡ ਕੇ ਟਪਾਉਂਦੇ ਹੋਗੇ ਪੁੱਤ। ਜਦੋਂ ਸਮਕਾਂ ਤੁਸੀਂ ਵੀ ਇੱਕ ਦੂਜੇ ਤੋਂ ਪਰਾਂ ਮੂੰਹ ਕਰਕੇ ਟੱਪਦੇ ਤੇ ਨਾ, ਮੇਰਾ ਵੀ ਬਹੁਤ ਮਨ ਦੁਖੀ ਹੁੰਦਾ ਸੀ ਪੁੱਤ। ਪਰ ਹੁਣ ਤੈਨੂੰ ਸਾਰੀ ਗੱਲ ਦੀ ਸਮਝ ਆ ਗਈ ਤੇ ਮੇਰੇ ਲਈ ਤਾਂ ਪੁੱਤ ਇੰਨਾ ਹੀ ਬਹੁਤ ਹੈਗਾ।
ਚੱਲ ਕੋਈ ਨਾ ਮਾਂ, ਮਨਿੰਦਰ ਨੂੰ ਵੀ ਸਮਝਾਈ ਵੀ ਤੇਰੇ ਵੀਰੇ ਤੋਂ ਗਲਤੀ ਹੋ ਗਈ।
ਕੋਈ ਨਾ ਪੁੱਤ, ਉਹ ਤਾਂ ਸਮਕਾਂ ਦੀ ਆਪ ਰੋਂਦੀ ਸੀਗੀ।
ਚਲ ਕੋਈ ਨਹੀਂ, ਸਮਝਾ ਦੇ ਮਨਿੰਦਰ ਨੂੰ ਤਾਂ, ਮੜੀ ਉਹਦੀ ਬਿਟਕ ਰੱਖ, ਚੰਗਾ ਸਮਝ ਜਾਂਦੀ ਆ ਘਰੋਂ ਨਾ, ਹੱਥ ਬੰਨੇ ਉਹਦੇ ਮੂਹਰੇ।
ਹਾਂ।
ਭਿੜਕ ਮਾਂ ਉਹਦੀ ਕੀ ਰੱਖਾਂ ਮੈਂ, ਤੂੰ ਆਪ ਹੀ ਸੋਚ। ਜਾਂਦੀ ਆ ਜਾਣ ਦੇ, ਬਸ ਆਪੇ ਚੜ ਜੂਗੀ ਆਪਦਾ ਬੱਸ ਤੇ।
ਅੱਛਾ।
ਵੀ ਮੈਂ ਤਾਂ ਤੈਨੂੰ ਆਪ ਆਈ ਨਹੀਂ, ਮੈਂ ਕਿਹਾ ਪਰੇ ਚੜਾ ਚੜੂ ਆਈ, ਚੰਗਾ ਮਗਰੋਂ ਲੈ ਜੂਗੀ, ਬਥੇਰੇ ਦਿਨ ਹੋ ਗਏ ਬੇਲੀ ਨੂੰ ਖਾਂਦੀ ਨੂੰ।
ਵਧੀਆ ਵਗ ਜਾਣ ਦੇ। ਨਹੀਂ, ਖਾਣ ਵਾਲੀ ਗੱਲ ਨਹੀਂ ਹੈਗੀ ਬਿੰਦਰੀ, ਗੱਲ ਤਾਂ ਆਹ ਜਿਹੜੇ ਗੱਲਾਂ ਚੁੱਭਵੀਆਂ ਮਾਰਦੀ ਆ ਨਾ, ਦੁੱਖ ਤਾਂ ਉਹ ਗੱਲਾਂ ਦਾ ਆਉਂਦਾ।
ਭੈੜਾ ਲੱਗਦਾ ਭਾਬੀ, ਇੰਨੇ ਦਿਨ ਪਹਿਲੀ ਗੱਲ ਤਾਂ ਧੀ ਦੇ ਘਰੇ ਬੈਠੀ ਨਹੀਂ ਸੋਹਣੀ ਲੱਗਦੀ, ਫਿਰ ਆ ਜਿਹੜੀਆਂ ਘਰੇ ਚੋਕਰਾਂ ਲਾਉਂਦੀ ਐ ਤੇ ਲੜਾਈਆਂ ਪਵਾਉਂਦੀ ਐ, ਇਹ ਅੱਡ ਐ।
ਕੋਈ ਮੌਕਾ ਨਹੀਂ ਛੱਡਦੀ ਹੈਗੀ ਉਹ, ਤੇ ਉੱਤੋਂ ਆ ਵਿਧਵਾ ਵਾਲੀਆਂ ਗੱਲਾਂ, ਉਹਦੀਆਂ ਗੱਲਾਂ ਸੁਣ ਕੇ ਤਾਂ ਮੇਰਾ ਮਨ ਬਹੁਤ ਦੁਖੀ ਕਰਦਾ ਵੀ ਉਹਨੂੰ ਖਰੀਆਂ ਖੋਟੀਆਂ ਸੁਣਾਵਾਂ।
ਜਾ ਜਾ ਵਗ ਜਾ ਤੂੰ, ਦੇਖਿਆ ਉਧਰ ਕੀ ਕੁਛ ਹੁੰਦਾ ਤੇ ਮੈਂ ਜੇ ਜਾ ਆ ਜਾ ਨਾਲੇ ਘੁੱਟ ਮੈਨੂੰ ਲਿਆ ਦੇ।
ਚੱਲ ਮੈਂ ਆ ਮਸਾਂ ਮਾੜਾ ਜਿਹਾ ਸਣੀ ਦਾ ਮੂਡ ਸੈੱਟ ਹੋਇਆ, ਇਹਨੂੰ ਚਾਹ ਬਣਾ ਕੇ ਦਿੰਦੀ ਆ ਘੁੱਟ। ਹੋਰ ਚੰਗਾ ਲਿਆਉਣੀ ਆ, ਤੈਨੂੰ ਵੀ ਲਿਆਉਣੀ ਆ।
ਇਸੇ ਤੋਂ ਆਇਆ ਬੁੜੇ। ਆ ਜਾ ਵੀ ਮਿੱਤਰਾ।
ਕਿੱਕਰ ਸਿਆਂ, ਮੈਂ ਜਿਹੜੀ ਗੱਲ ਤੈਨੂੰ ਦੱਸੀ ਸੀ ਉਹੀ ਹੋਈ ਨਾ?
ਹੂੰ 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 ਇਸ ਗੱਲਾਂ ਨੂੰ ਤਾਂ ਭਾਈ ਤੂੰ ਸਿਆਣਾ ਹੈ, ਗੱਲ ਸੱਚੀ ਹੈ।
ਇਹ ਤਾਂ ਹੈ।
ਆ ਗਏ ਜੀ ਤੁਸੀਂ? ਸਤਿ ਸ਼੍ਰੀ ਅਕਾਲ ਜੀ।
ਹਾਂ, ਮੇਰੀ ਗੱਲ ਸੁਣ, ਵਧੀਆ ਜੀ ਚਾਹ ਬਣਾ ਦੇ ਕਰਾ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਤੁਸੀਂ ਬੈਠੋ, ਮੈਂ ਬਣਾ ਕੇ ਲਿਆਉਂਦੀ ਹਾਂ।
ਆ ਜਾ ਵੀ ਉੱਥੇ ਬਹਿਣਾ ਸੋਫੇ ਤੇ।
ਚਲੋ।
ਜਿਹੜੀ ਗੱਲ ਤੂੰ ਆਖੀ ਸੀ, ਗੱਲ ਤਾਂ ਸਹੀ ਨਿਕਲੀ ਆ।
ਲੈ, ਮੈਂ ਉਹੀ ਥੋੜੀ ਗੱਲਾਂ ਕਰਦਾ, ਮੈਂ 2-3 ਦਿਨ ਪੂਰਾ ਮਗਰਾ ਕੀਤਾ ਉਹਦਾ।
ਅੱਛਾ।
ਹੋਰ ਕੀ, ਮੈਂ ਉਹਨੂੰ ਕਹਿ ਕੇ
ਮੈਨੂੰ ਨਾ ਤੈਨੂੰ ਮੈਂ ਦੱਸਾਂ ਗੱਲ ਵੀ ਮੈਨੂੰ ਤੇਰੇ ਤੇ ਜਦੋਂ ਤੂੰ ਗੱਲ ਪਹਿਲੀ ਵਾਰੀ ਆਖੀ ਸੀ ਉਦੋਂ ਮੈਨੂੰ ਯਕੀਨ ਨਹੀਂ ਸੀ। ਮੈਂ ਤਾਂ ਐ ਸਮਝ ਗਿਆ ਸੀ, ਮੈਂ ਕਿਹਾ ਲੈ ਭੇਜਾ ਤਾਂ ਯਾਰ ਕਿਤੇ ਮੈਨੂੰ ਉਹੀ ਕਹੀ ਜਾਂਦਾ।
ਤੈਨੂੰ ਐ ਹੋਊਗਾ ਵੀ ਸ਼ਰਾਬ ਦੀ ਬੋਤਲ ਮਾਰੀ, ਮੈਨੂੰ ਝੂਠੀਆਂ ਗੱਲਾਂ ਕਰੀ ਜਾਂਦਾ।
ਓ ਯਾਰ ਬਸ ਹੁਣ ਛੱਡ ਉਹ ਗੱਲਾਂ ਜਿਹੜੀਆਂ ਹੋ ਗਈਆਂ। ਉਹ ਮੈਨੂੰ ਤਾਂ ਇਹੀ ਗੱਲ ਸੀ, ਮੈਂ ਕਿਹਾ ਵੀ ਐਂ ਕਰਕੇ ਵੀ ਕਿਤੇ ਉਹੀ ਗੱਲਬਾਤ ਜਾਣ ਕੇ ਉਹ ਕਰਦਾ। ਅੱਛਾ, ਮੈਂ ਤੈਨੂੰ ਗੱਲ ਹੋਰ ਦੱਸਦਾ, ਇਹਦੇ ਮੂਹਰੇ ਨਾ ਕਰੀਂ ਗੱਲ, ਹੁਣ ਉਹ ਚਾਹ ਲੈ ਕੇ ਆਉਂਦੀ ਹੈ। ਉਹ ਲੈ ਆ ਚਾਹ ਛੇਤੀ, ਹੁਣ ਨਾ ਬੋਲੀ ਤੂੰ।
ਨਹੀਂ, ਉਹ ਗੱਲ ਤਾਂ ਠੀਕ ਹੈ।
ਹੂੰ ਹੂੰ
ਆ ਜਿਹੜੀ ਤੂੰ ਕਹਿ ਤਾਂ ਆਇਆ ਮਨਿੰਦਰ ਨੂੰ ਵੀ 3 ਦਿਨ ਆ, ਚੌਥੇ ਦਿਨ ਤੈਨੂੰ ਚੱਕ ਲੈਣਾ।
ਲੈ ਚਾਹ ਚੱਕ ਕੇ।
ਹੈਲੋ ਜੀ। ਹੋਰ ਵੀਰੇ, ਘਰੇ ਠੀਕ ਸੀ ਸਾਰੇ?
ਹਾਂਜੀ, ਠੀਕ ਹੈ ਜੀ ਘਰੇ।
ਠੀਕ ਹੈ, ਤੇ ਘਰ ਦਾ ਦੱਸ ਕੀ ਗੋਲੀ ਵੱਜੀ ਹੈ, ਬਹੂ ਹੈ ਇਹਦੀ ਇਕੱਲੀ ਹੈਂ।
ਬਸ ਜੀ ਹੁਣ ਤਾਂ।
ਅੱਛਾ।
ਹੂੰ, ਵਾਹ ਵੀ ਵਾਹ, ਮੈਂ ਤਾਂ ਸੋਚਿਆ ਸੀ ਕਿ ਮੈਂ ਕਿਹਾ ਮਿੱਠਾ ਪੱਤੀ ਦਾ ਕੋਈ ਉਹ ਪਰ ਵਧੀਆ ਚਾਹ ਬਣਾਈ ਅੱਜ ਤਾਂ।
ਅੱਛਾ।
ਲੈ ਮੇਰੀ ਗੱਲ ਸੁਣ, ਤੂੰ ਨਾ ਹੁਣ ਬਾਜ਼ਾਰ ਜਾਣਾ ਮੇਰੇ ਨਾਲ ਤੇ ਜਿਹੜੇ ਰੰਗ ਦਾ ਸੂਟ ਕਹੇਂਗੀ ਉਹ ਬਣਾ ਕੇ ਲਿਆ ਕੇ ਦੇਣਾ ਤੈਨੂੰ, ਜਿਹੜੀ ਤੂੰ ਚੀਜ਼ ਕਹੇਂਗੀ ਉਹ ਲੈ ਕੇ ਦੇਊਂਗਾ, ਠੀਕ ਹੈ ਨਾ?
ਹਾਂਜੀ। ਠੀਕ ਹੈ। ਠੀਕ ਹੈ ਜੀ।
ਹਾਂ। ਹੁਣ ਇਹ ਐ ਨਹੀਂ ਪੁੱਛਦੀ ਡਰਦੀ ਵੀ ਕੀ ਗੱਲਬਾਤ ਹੈ। ਉਹ ਬਸ ਮੇਰੀ ਖੁਸ਼ੀ, ਮੇਰਾ ਜੀ ਕੀਤਾ ਮੈਂ ਬਣਾ ਦੂੰਗਾ, ਮੇਰੇ ਘਰ ਵਾਲੀ ਯਾਰ ਹੈ।
ਇਹ ਤਾਂ ਹੈ ਬਾਈ।
ਚਲੋ ਵਧੀਆ ਵਧੀਆ ਜੀ। ਸੂਟ ਲੈ ਬੇਬੇ ਅੰਦਰ ਬੈਠੇ ਸੀਗੇ।
ਬੇਬੇ ਕਿੱਥੇ ਹੈਗੀ? ਅੱਛਾ ਅੱਛਾ ਅੱਛਾ, ਠੀਕ।
ਹਾਂ, ਬੁਲਾਉਣਾ ਸੀ ਜੀ?
ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਮਾੜੇ ਚੱਲੇ ਆ ਤੇ ਤੁਸੀਂ ਆਪਦਾ ਕਰੋ ਗੱਲਾਂ ਬਾਤਾਂ ਹਨਾ।
ਠੀਕ ਹੈ ਜੀ।
ਹੂੰ, ਤਾਂ ਚੱਲ ਕੋਠੇ ਤੇ। ਬਸ ਰੱਖ ਦੇ ਹੁਣ ਸਾਰੀ, ਤੈਨੂੰ ਪੀਣੀ ਫੇਰ ਪੀ ਲਈ, ਚਾਹ ਮਗਰ ਹੀ ਲੱਗਿਆ ਮੈਂ ਪਤੰਦਰਾ।
ਮੰਮੀ,
ਮਨਿੰਦਰ,
ਮੰਮੀ ਕਿੱਥੇ ਆ ਤੂੰ?
ਹਾਂ ਪੁੱਤ।
ਹਾਂ ਮਿੱਤਰ।
ਮਨਿੰਦਰ,
ਕੀ ਹੋ ਗਿਆ ਪੁੱਤ?
ਕੀ ਹੋ ਗਿਆ ਮਨਿੰਦਰ?
ਮਨਿੰਦਰ, ਮਨਿੰਦਰ, ਕੀ ਹੋ ਗਿਆ?
ਕੀ ਹੋ ਗਿਆ ਤੈਨੂੰ? ਮਨਿੰਦਰ, ਕੀ ਹੋਇਆ ਪੁੱਤ? ਕਾਹਤੋਂ ਰੋਂਦੀ ਤੂੰ? ਹੈਂ?
ਹੋਣਾ ਕੀ ਹੈ, ਚੜਾਤਾ ਹੋ ਕਿ ਨਵਾਂ ਚੰਦ, ਹੋਰ ਕੋਈ ਨਵੀਂ ਗੱਲ ਤਾਂ ਹੋਣੀ ਨਹੀਂ।
ਲੈ
ਹਾੜੇ ਭੈਣ, ਤੁਹਾਡੇ ਮੂਹਰੇ ਹੱਥ ਬੰਨੇ, ਚੁੱਪ ਕਰੋ।
ਮਨਿੰਦਰ, ਮਨਿੰਦਰ,
ਦੇਖੋ ਤੁਸੀਂ ਉਹ ਜਵਾਕ ਦੀ ਕਿਵੇਂ ਹੋਈ ਜਾਂਦੀ ਹੈਗੀ।
ਭਾਬੀ ਲੈ ਛੱਡ ਖੜਾ ਆ, ਆਪਾਂ ਕੁੜੀ ਨੂੰ ਸੰਭਾਲ ਕੇ ਦੇਖ ਕੇ ਕੀ ਹੋ ਗਿਆ। ਕਮਾਲ ਦੀ ਗੱਲ ਹੈਗੀ, ਰੋਂਦੀ ਉਹ ਆਈ ਆ ਬਾਹਰੋਂ ਹੈ, ਕੀ ਪਤਾ ਕੀ ਕਰਕੇ ਆਈ ਆਪਾਂ ਨੂੰ।
ਮੰਮੀ, ਕਮਾਲ ਦੀ ਗੱਲ ਤਾਂ ਤੇਰੀ ਹੋਈ ਪਈ ਆ, ਕੀ ਪਤਾ ਉਹਦਾ ਕੁਛ ਦੁਖਦਾ ਹੋਵੇ। ਮੇਰੀ ਗੱਲ ਸੁਣ, ਤੂੰ ਨਾ ਟਿਕ ਜਾ ਕਰ, ਕਿਸੇ ਥਾਂ ਤਾਂ ਟਿਕ ਜਾ ਕਰ, ਕੋਈ ਮੌਕਾ ਨਹੀਂ ਛੱਡਦੀ ਤੂੰ ਨੀਵਾਂ ਦਿਖਾਉਣ ਵਾਲਾ।
ਮੈਂ ਮੌਕਾ ਕੀ ਨਹੀਂ ਛੱਡਦੀ ਨਾ, ਮੌਕਾ ਤਾਂ ਉਹ ਆਪ ਦਿੰਦੇ ਆ ਵੀ ਮੈਨੂੰ ਗੱਲਾਂ ਕਰਨ ਦਾ। ਨਾ ਉਹਦਾ ਕੀ ਹੱਕ ਸੀ, ਐ ਰੋਂਦੀ ਆਉਂਦੀ ਐ, ਕੀ ਪਤਾ ਕੀ ਕਰਕੇ ਆਈ ਐ, ਕੀ ਚੰਦ ਚਾੜ ਕੇ ਆਈ ਐ ਬਾਹਰ ਹੈ।
ਮਗਰ ਮੈਨੂੰ ਨਾ ਤਾਨੇ ਮਿਹਣੇ ਮਰਵਾਈ ਜਾਏਂਗੀ, ਤੇਰੀ ਮਾਂ ਚੱਕਵੀਂ ਇੰਨੀ ਹੈਗੀ।
ਹਾਂ, ਮਾਰਨਗੇ ਤੈਨੂੰ ਤਾਨੇ ਮਿਹਣੇ, ਕੋਈ ਨਹੀਂ।
ਲੈ ਮਾਂ, ਮੇਰੀ ਗੱਲ ਸੁਣ, ਫਿਰ ਤੈਨੂੰ ਹਰ ਗੱਲ 'ਚ ਬੋਲਣਾ ਜ਼ਰੂਰੀ ਹੁੰਦਾ?
ਹਾਂ,
ਬੰਦਾ ਦੇਖ ਕੇ ਚੁੱਪ ਵੀ ਕਰ ਜਾ ਕਰ।
ਤੇ ਮੈਂ ਤਾਂ ਵੇਖ ਕੇ ਕਿਹਾਗਾ, ਉਹ ਜੋ ਬੇਰੋਈ ਜਾਂਦੀ ਹੈਗੀ ਕਿ ਕੋਈ ਕੰਮ ਹੋ ਗਿਆ ਹੋਣਾ ਕੋਈ ਹੋ ਜਾ ਤਾਂ ਹੀ ਹੈ।
ਤੂੰ ਨਾ ਇਸ ਘਰ 'ਚ ਕੁੜਮਣੀ ਹੈਗੀ, ਤੇਰਾ ਹੱਕ ਨਹੀਂ ਹੈਗਾ ਬੋਲਣ ਦਾ। ਤੂੰ ਤਾਂ ਐ ਰੋਹ ਮਾਰਦੀ ਜਿਵੇਂ ਤੂੰ ਇਸ ਘਰ ਦੀ ਮਾਲਕਣ ਹੁੰਨੀ ਹੈਗੀ।
ਤੇ ਰੋਹ ਮਾਰਨ ਵਾਲੀ ਕਿਹੜੀ ਗੱਲ ਹੈਗੀ? ਤੂੰ ਹੀ ਮੇਰੇ ਮਗਰ ਪੈ ਜਾਂਦੀ ਹੈ। ਜਾ ਜਾ ਕੇ ਸਾਂਭ ਲੈ, ਤੈਨੂੰ ਬਾਹਲਾ ਪਿਆਰ ਆਉਂਦਾ ਉਹਦਾ ਨਾਲ।
ਸਾਂਭਦੀ ਹੈ ਕਿ ਮੈਂ ਤਾਈਓ ਨਹੀਂ ਤੇਥੋਂ ਖਾਧਾ ਨਹੀਂ ਜਾਂਦਾ, ਤੇਰਾ ਬੁਢਾਪਾ ਰੁਲ ਜੂਗਾ, ਦੇਖੋ ਤੈਨੂੰ ਭਰਜਾਈ ਨੇ ਪਕਾ ਕੇ ਨਹੀਂ ਦੇਣਗਾ।
ਕੋਈ ਨਹੀਂ, ਦੇਖੀ ਜਾਓ ਫਿਰ ਜਿਹੜਾ ਕੁਛ ਹੋਊਗਾ।
ਹੱਡ ਰਗੜੇਗੀ ਤੂੰ, ਯਾਦ ਰੱਖੀ ਮੇਰੀ ਗੱਲ।
ਆਹ ਰਗੜੂਗੀ ਹੱਡ ਨਾਲੇ ਹੋਰ ਵਾਲੀਆਂ ਆ ਇਹ।
ਕੀ ਹੋ ਗਿਆ, ਉਸਲ ਵੱਟੇ ਲਈ ਆ ਨਾ?
ਉਹ ਚੰਗੇ ਭਲੇ ਥੱਲੇ ਬੈਠੇ ਤਾਂ ਸੀ, ਇੱਥੇ ਧੁੱਪੇ ਲੈ ਆਇਆ। ਕੀ ਸਕੀਮ ਬਣਾਈ ਫਿਰ?
ਥੱਲੇ ਗੱਲਬਾਤ ਇੰਨੀ ਖੁੱਲ ਕੇ ਕਿੱਥੇ ਹੁੰਦੀ ਹੈ, ਜਿਹੜੀ ਗੱਲ ਇੱਥੇ ਹੋ ਜੂਗੀ।
ਇਹ ਤਾਂ ਠੀਕ ਹੈ।
ਗੁਰਭੇਜ ਸਿਆਂ, ਮੈਂ ਤਾਂ ਨਾ ਇਹ ਗੱਲ ਕਰਦਾ ਸੀ ਵੀ ਉਹ 3 ਦਿਨਾਂ ਬਾਅਦ ਮੈਂ ਮਨਿੰਦਰ ਦਾ ਜਿਹੜਾ ਫੈਸਲਾ ਉਡੀਕ ਰਿਹਾ, ਹਾਂ ਚ ਹੀ ਆਊਗਾ ਕਿ ਨਾ ਚ ਆਊਗਾ?
ਹਾਂ ਜੀ, ਆਉਣਾ ਚਾਹੀਦਾ ਬਾਈ, ਪਰ ਜੇ ਨਾ ਚ ਵੀ ਆਇਆ ਤਾਂ ਨੁਕਸਾਨ ਤਾਂ ਤੇਰਾ ਕੋਈ ਨਹੀਂ, ਫਿਰ ਵੀ ਤਾਂ ਚੱਕ ਹੀ ਲਿਆਉਣੀ ਆ।
ਨਹੀਂ ਨਹੀਂ ਨਹੀਂ। ਜੇ ਫੈਸਲਾ ਨਾ ਚ ਆ ਗਿਆ ਨਾ, ਚੱਕ ਭਾਵੇਂ ਲਿਆਉਣੀ ਆ, ਪਰ ਇੱਕ ਗੱਲ ਮੰਨਦਾ, ਫਿਰ ਧੱਕਾ ਕਰਨਾ ਪਊ, ਤੇ ਜੇ ਧੱਕਾ ਕਰਨਾ ਪਊ ਤਾਂ ਫਿਰ ਉਹਨੂੰ ਘਰੋਂ ਬਾਹਰ ਰੱਖਣਾ ਪਊ।
ਹੂੰ।
ਘਰੋਂ ਬਾਹਰ ਰੱਖਣਾ ਪਊ ਤਾਂ ਮੈਨੂੰ ਇਹ ਸੋਚਣਾ ਪਊ ਵੀ ਉਹਨੂੰ ਮੈਂ ਰੱਖੂੰ ਕਿੱਥੇ?
ਰੱਖੇਗਾ ਕਿੱਥੇ? ਉਹ ਨਰੰਜਨ ਕੇ ਵਾੜਾ ਕਿਵੇਂ? ਠੀਕ ਆ, ਉੱਥੇ ਦੋ ਕਮਰੇ ਵਧੀਆ ਪਾਏ ਆ ਉਹਨਾਂ ਨੇ।
ਹਾਂ।
ਰਾਤ ਬਰਾਤੇ ਕਿੰਨੇ ਵਾਰੀ ਤਾਂ ਆਪਾਂ ਉੱਥੇ ਪੈਗ ਪੁੱਗ ਲਾਏ ਆ।
ਓਏ ਹੁਣ ਆਇਆ ਯਾਦ, ਆਪਾਂ ਨਰਿੰਜਨ ਨੂੰ ਪੁੱਛ ਸਕਦੇ ਹਾਂ, ਐਡੀ ਕੋਈ ਗੱਲ ਨਹੀਂ।
ਪੁੱਛ ਸਕਦੇ ਆ।
ਲੈ ਵੀ ਇਹ ਤਾਂ ਬਣੀ ਹੈ ਗੱਲ, ਜਿੰਨਾ ਟਾਈਮ ਹੁਣ ਮਨਿੰਦਰ ਮੈਨੂੰ ਹਾਂ ਨਹੀਂ ਕਰੂਗੀ ਨਾ, ਉਹਨਾਂ ਟਾਈਮ ਮੈਂ ਉਹਦੇ ਨਾਲ ਐਵੇਂ ਹੀ ਕਰੂੰਗਾ। ਜੇ ਤਾਂ 3 ਦਿਨਾਂ ਬਾਅਦ ਉਹ ਮੰਨ ਗਈ ਤਾਂ ਫਿਰ ਮੈਂ ਘਰੇ ਲਿਆਉਂਗਾ ਗਾਜਿਆਂ ਬਾਜਿਆਂ ਦੇ ਨਾਲ, ਤੇ ਜੇ ਮੰਨੀ ਨਾ ਵੀ ਉਹ, ਫੇਰ ਤੂੰ ਇਹ ਦੇਖੀ ਕਿ ਮੈਂ ਉਹਨੂੰ ਚੱਕ ਕੇ ਲਿਆਉਣਾ ਤੇ ਲਿਆ ਕੇ ਬੰਨ ਦੇਣਾ ਮੈਂ ਉਹਨੂੰ ਨਰਿੰਜਨ ਕੇ ਬਾੜੇ ਦੇ ਵਿੱਚ।
ਹਾਂ, ਹੂੰ।
ਸਾਰਾ ਕੁਝ ਰੋਟੀ ਪਾਣੀ ਉੱਥੇ ਹੀ ਹੋਊਗਾ। ਠੀਕ ਹੈ।
ਤੂੰ ਨਰੰਜਨ ਕਾ ਵਾੜਾ ਪਤਾ ਮੈਂ ਕਿਉਂ ਕਿਹਾ? ਇੱਕ ਤਾਂ ਉਹ ਹੈ ਖੇਤਾਂ 'ਚ ਬਾਰ-ਬਾਰ ਹੈ, ਜੇ ਮਾੜਾ ਮੋਟਾ ਰੌਲਾ ਰੱਪਾ ਵੀ ਪਾਇਆ।
ਹੂੰ। ਓਏ ਰੌਲਾ ਰੱਪਾ ਉਹਦਾ ਬਾਹਰ ਜਾਂਦਾ ਹੀ ਨਹੀਂ, ਕਿੱਥੇ ਜਾਂਦਾ ਉਹਦਾ ਰੌਲਾ ਰੱਪਾ ਬਾਹਰ ਹੈਂ? ਹਾਂ, ਚਲੋ ਦੇਖਦੇ ਹਾਂ।
ਇਹ ਗੱਲ ਤਾਂ ਹੈ।
ਮਨਿੰਦਰ,
ਮਨਿੰਦਰ ਪੁੱਤ,
ਕੀ ਹੋ ਗਿਆ? ਕਾਹਤੋਂ ਰੋਈ ਜਾਂਦੀ ਹੈ ਪੁੱਤ?
ਕੀ ਹੋ ਗਿਆ ਨਾ ਤੈਨੂੰ? ਤੂੰ ਆਏ ਕਾਹਤੋਂ ਭੱਜੀ ਆਈ ਅੰਦਰ?
ਨਹੀਂ ਨਹੀਂ ਭੂਆ, ਨਹੀਂ ਮਾਂ, ਕੁਛ ਨਹੀਂ ਹੋਇਆ ਬਸ।
ਹੋਇਆ ਕੀ ਆ ਮਨਿੰਦਰ, ਦੱਸ ਤਾਂ ਸਹੀ ਪੁੱਤ। ਤੂੰ ਤਾਂ ਹੱਸਦੀ ਹੱਸਦੀ ਗਈ ਸੀ ਘਰੋਂ, ਕਿਤੇ ਸਣੀ ਨੇ ਤਾਂ ਨਹੀਂ ਕੁਛ ਕਹਿਤਾ?
ਨਹੀਂ ਨਹੀਂ, ਵੀਰੇ ਨੇ ਤਾਂ ਮੈਨੂੰ ਕੁਛ ਵੀ ਨਹੀਂ ਕਿਹਾ, ਬਸ ਉਹੀ ਮੇਰੇ ਨਾਲ ਆਉਂਦੇ ਆਉਂਦਾ ਚਿੱਤ ਜਿਹਾ ਖਰਾਬ ਹੋ ਗਿਆ, ਬਸ ਮੇਰਾ ਨਾ ਕਿਤੇ ਜੀ ਜਾਣ ਲੱਗ ਰਿਹਾ।
ਜੀ ਨਹੀਂ ਲੱਗ ਰਿਹਾ ਪੁੱਤ।
ਨਹੀਂ ਪੁੱਤ, ਗੱਲ ਤਾਂ ਕੋਈ ਹੋਰ ਹੈਗੀ। ਦੇਖ, ਤੂੰ ਸਾਥੋਂ ਲੁੱਕ ਨਾ ਰੱਖ, ਸਾਨੂੰ ਦੱਸ ਦੇ ਕੀ ਗੱਲਬਾਤ ਹੈਗੀ, ਕਾਹਤੋਂ ਐਂ ਜੀ ਹੋਈ ਆਈ? ਗਈ ਤਾਂ ਤੜਕੇ ਵਧੀਆ ਸੀ ਖੁਸ਼ ਹੋ ਕੇ।
ਕੋਈ ਗੱਲ ਹੋਈ ਆ ਮਨਿੰਦਰ? ਤੂੰ ਪੁੱਤ ਇੱਕ ਮਾਂ ਤੋਂ ਨਹੀਂ ਲੁਕੋ ਸਕਦੀ ਹੈਗੀ।
ਨਹੀਂ ਮਾਂ।
ਕੀ ਗੱਲ ਆ ਮੇਰੀ ਧੀ, ਦੱਸ।
ਨਹੀਂ। ਨਹੀਂ ਨਹੀਂ ਮਾਂ, ਕੋਈ ਗੱਲ ਨਹੀਂ ਹੋਈ ਸੱਚੀ।
ਨਾ ਛਣੀ ਨੂੰ ਪੁੱਛ ਲੈਣੇ ਅਸੀਂ ਸੱਦ ਕੇ।
ਨਹੀਂ।
ਮਨਿੰਦਰ, ਕੀ ਹੋਇਆ?
ਆ ਗਏ।
ਨਹੀਂ ਨਹੀਂ।
ਮਾਂ, ਉਧਰ ਬੈਠ ਤੂੰ, ਮੈਂ ਪੁੱਛਦਾ ਇਹਨੂੰ ਕੀ ਹੋ ਗਿਆ।
ਨਹੀਂ ਵੀਰੇ, ਕੁਛ ਨਹੀਂ ਹੋਇਆ।
ਪੁੱਤ।
ਨਹੀਂ, ਮੇਰੀ ਗੱਲ ਸੁਣ ਭੈਣੇ, ਮੈਨੂੰ ਪਤਾ ਤੂੰ ਮੇਰੇ ਤੋਂ ਛੋਟੀ ਆ, ਤੂੰ ਮੇਰੀ ਛੋਟੀ ਭੈਣ ਆ, ਤੈਨੂੰ ਪਤਾ ਮੈਨੂੰ ਕਿੰਨਾ ਦੁੱਖ ਹੋਇਆ। ਮੇਰੀ ਗੱਲ ਸੁਣ, ਮੇਰੇ ਤੋਂ ਗਲਤੀ ਹੋ ਗਈ, ਤੂੰ ਸਕੂਲ ਜਾਇਆ ਕਰ।
ਨਹੀਂ ਨਹੀਂ ਵੀਰੇ, ਤੁਸੀਂ ਕਾਹਤੋਂ ਗਲਤੀ ਮੰਨਦੇ ਹੋ? ਹੈਂ, ਤੁਸੀਂ ਮੇਰੇ ਤੋਂ ਵੱਡੇ ਹੋ, ਤੁਸੀਂ ਤਾਂ ਮੈਨੂੰ ਕੁੱਟ ਵੀ ਲਓਗੇ ਨਾ, ਮੈਨੂੰ ਤਾਂ ਤਾਂ ਵੀ ਗੁੱਸਾ ਨਹੀਂ ਆਉਣਾ। ਹੁਣ ਤੱਕ ਬਚਪਨ ਤੋਂ ਲੈ ਕੇ ਹੁਣ ਤੱਕ ਆਪਾਂ ਕਿੰਨੀ ਚੌੜ ਕਰਦੇ ਰਹੇ, ਇੱਕ ਦੂਜੇ ਨਾਲ ਗੁੱਸੇ ਹੁੰਦੇ ਰਹੇ ਹਾਂ, ਮਾਫੀ ਤਾਂ ਕਦੇ ਆਪਾਂ ਇੱਕ ਦੂਜੇ ਤੋਂ ਮੰਗੀ ਨਹੀਂ।
ਵੇਖ, ਮੇਰੀ ਗੱਲ ਸੁਣ, ਤੂੰ ਮੇਰੇ ਤੋਂ ਨਿੱਕੀ ਆ, ਮੈਨੂੰ ਮੇਰੀ ਸੱਸ ਨੇ ਭੜਕਾਤਾ ਸੀਗਾ, ਤਾਂ ਹੀ ਕਰਕੇ ਉਦੋਂ ਮੈਂ ਭੜਕ ਗਿਆ।
ਪਰ ਸਕੂਲ ਮੈਂ ਨਹੀਂ ਜਾਣਾ ਬਈ ਸਕੂਲ।
ਕੋਈ ਗੱਲ ਨਹੀਂ, ਮੇਰੇ ਤੋਂ ਗਲਤੀ ਹੋ ਗਈ। ਤੈਨੂੰ ਪਤਾ ਤਾਂ ਹੈਗਾ ਤੇਰਾ ਵੀਰਾ ਤੈਨੂੰ ਉੱਚੀ ਬੋਲ ਸਕਦਾ? ਮੈਨੂੰ ਐਂ ਦੱਸ, ਕਿਉਂ ਨਹੀਂ ਜਾਣਾ ਸਕੂਲ? ਤੂੰ ਸਕੂਲ ਜਾਇਆ ਕਰ, ਤੇਰਾ ਦਿਨ ਵਧੀਆ ਲੰਘ ਜਾਂਦਾ, ਜਵਾਕਾਂ 'ਚ ਹੱਸਦੀ ਖੇਡਦੀ ਸੋਹਣੀ ਲੱਗਦੀ ਆ ਤੂੰ।
ਨਹੀਂ ਵੀਰੇ, ਨਹੀਂ ਜਾਣਾ ਸਕੂਲ।
ਲੈ ਹੈ ਪਾਗਲ, ਕਿਉਂ ਨਹੀਂ ਜਾਣਾ ਸਕੂਲ? ਤੂੰ ਮੈਨੂੰ ਦੱਸ ਕਿਉਂ ਨਹੀਂ ਜਾਣਾ, ਕੋਈ ਗੱਲ ਦੱਸ ਕੀ ਹੋਈ ਆ?
ਵੀਰੇ, ਅੱਜ ਨਾ ਜਦੋਂ ਮੈਂ ਸਕੂਲ ਤੋਂ ਵਾਪਸ ਆ ਰਹੀ ਸੀ, ਮੈਨੂੰ ਰਾਹ 'ਚ ਕਿੱਕਰ ਸਿੰਘ ਮਿਲਿਆ।
ਕਿੱਕਰ ਸਿੰਘ?
ਕਿੱਕਰ?
ਹਾਂ, ਤੇ ਉਹਦੇ ਨਾਲ ਨਾ ਇੱਕ ਬੰਦਾ ਹੋਰ ਸੀਗਾ ਤੇ ਨਾ ਉਹਨੇ ਨਾ ਮੇਰੀ ਬਾਂਹ ਫੜ ਲਈ। ਐ ਤਾਂ ਮੈਂ ਬਾਂਹ ਛੁਡਾ ਲਈ ਉਹ ਤੋਂ। ਕਹਿੰਦਾ ਤੇਰੇ ਕੋਲ 3 ਦਿਨ ਆ, ਜੇ 3 ਦਿਨਾਂ 'ਚ ਤੂੰ ਹਾਂ ਨਾ ਕੀਤੀ ਨਾ, ਕਹਿੰਦਾ ਤੈਨੂੰ ਘਰੋਂ ਆ ਕੇ ਚੱਕ ਕੇ ਲੈ ਜਾਊਂਗਾ। ਕਹਿੰਦਾ ਮੈਂ ਤਾਂ ਹੀ ਕਹਿੰਦੀ ਹਾਂ, ਮੈਂ ਕਿਤੇ ਨਹੀਂ ਜਾਂਦੀ, ਮੈਂ ਘਰ ਦੇ ਅੰਦਰ ਹੀ ਰਹੂੰਗੀ।
ਤੂੰ ਬੇਫਿਕਰ ਹੋ ਜਾ, ਤੂੰ ਸਕੂਲ ਜਾਇਆ ਕਰ, ਤੈਨੂੰ ਘਰੇ ਬੈਠਣ ਦੀ ਲੋੜ ਨਹੀਂ। ਉਹ ਕਿੱਕਰ ਸਿੰਘ ਨਾਲ ਨਾ ਹੁਣ ਮੈਨੂੰ ਪਤਾ ਕੀ ਕਰਨਾ।
ਨਹੀਂ ਨਹੀਂ ਵੀਰੇ, ਵੀਰੇ, ਮੇਰੀ ਗੱਲ ਸੁਣ।
ਪੁੱਤ, ਮੈਂ ਨਹੀਂ ਪੁੱਤ ਸਣੀ, ਤੈਂ ਕੁਛ ਨਹੀਂ ਕਰਨਾ ਹੈ ਜਾ।
ਮੇਰੀ ਗੱਲ ਸੁਣ ਵੀਰੇ।
ਮੇਰੀ ਗੱਲ ਸੁਣ ਲਓ ਇੱਕ, ਤੁਸੀਂ ਮੈਨੂੰ ਪਹਿਲਾਂ ਬਹੁਤ ਰੋਕ ਲਿਆ, ਹੁਣ ਨਾ ਰੋਕਿਓ।
ਗੱਲ ਸੁਣ।
ਹੁਣ ਜਾਂ ਤਾਂ ਮੈਂ ਨਹੀਂ ਜਾਂ ਕਿੱਕਰ ਸਿੰਘ ਨਹੀਂ ਹੈਗਾ।
ਗੱਲ ਸੁਣ ਵੀਰੇ, ਮੇਰੀ ਗੱਲ ਸੁਣ, ਮੈਨੂੰ ਤੇਰੇ ਤੋਂ ਪਿਆਰਾ ਕੁਝ ਵੀ ਨਹੀਂ ਹੈਗਾ ਸੱਚੀ, ਮੈਨੂੰ ਬਸ ਤੂੰ ਚਾਹੀਦਾ।
ਨਹੀਂ ਪੁੱਤ, ਨਹੀਂ।
ਉਹ ਕੰਜਰ ਬੰਦੇ ਦਾ ਕੀ ਆ, ਉਹਦੇ ਨਾਲ ਚਾਰ ਲਗਾੜੇ ਆ ਕੇ ਤੈਨੂੰ ਕੁਝ ਕਰ ਦੇਣ, ਕੀ ਕਰਾਂਗੇ ਅਸੀਂ?
ਨਾਲੇ ਉਦੋਂ ਪਹਿਲਾਂ ਕੀ ਬਣਿਆ ਸੀ?
ਅਸੀਂ ਪੱਟੇ ਜਾਵਾਂਗੇ ਜਮਾਂ ਹੀ।
ਮੇਰੀ ਗੱਲ ਸੁਣੋ, ਉਹ ਪਹਿਲਾਂ ਵਾਲੀਆਂ ਗੱਲਾਂ ਗਈਆਂ, ਠੀਕ ਆ? ਮੈਂ ਬਾਪੂ ਦਾ ਕਰਕੇ ਤੇ ਸੋਡਾ ਕਰਕੇ ਚੁੱਪ ਸੀਗਾ।
ਭੂਆ ਰੋਕ ਨਾ।
ਨਹੀਂ ਪੁੱਤ,
ਜੇ ਹੁਣ ਮੈਨੂੰ ਜੇਲ੍ਹ ਵੀ ਕੱਟਣੀ ਪੈਗੀ ਨਾ।
ਨਹੀਂ।
ਨਾ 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 ਪੁੱਤ, ਨਾ।
ਹਣੀ, ਤੂੰ ਪੁੱਤ ਆਖੇ ਲੱਗ, ਆਪਾਂ ਤਾਂ ਕੁੜੀ ਨਹੀਂ ਬਾਹਲਾ ਘਰੇ
ਨਹੀਂ
ਭੂਆ, ਉਹ ਗੰਦ ਬੰਦੇ ਦੀ ਐਡੀ ਹਿੰਮਤ, ਮੇਰੀ ਭੈਣ ਦੀ ਬਾਂਹ ਫੜੇ।
ਕੋਈ ਨਹੀਂ।
ਉਹਨੇ ਤਾਂ ਸਾਨੂੰ ਤੀਵੀਆਂ ਹੀ ਸਮਝ ਲਿਆ ਜੇ ਅਸੀਂ ਕੁਝ ਬੋਲਦੇ ਨਹੀਂ ਗੇ। ਅਸੀਂ ਮਰਦ ਆਂ, ਅਸੀਂ ਬੰਦੇ ਆ, ਉਹਦਾ ਮੁਕਾਬਲਾ ਕਰ ਸਕਦੇ ਆ ਅਸੀਂ, ਅਸੀਂ ਉਹਦੀ ਬਰਾਬਰੀ ਕਰ ਸਕਦੇ ਆ।
ਬਾਈ, ਪੁੱਤ, ਆਪਾਂ
ਹੁਣ ਮੈਂ ਉਹਨੂੰ ਦੱਸੂਗਾ ਵੀ ਅਸੀਂ ਕੀ ਚੀਜ਼ ਆ।
ਬਾਈ,
ਜੇ ਕਿਸੇ ਦੀ ਨਰਮਾਈ ਦਾ ਫਾਇਦਾ ਉਠਾਉਂਦਾ ਨਾ, ਹੁਣ ਅਸੀਂ ਦੱਸਾਂਗੇ ਉਹਨੂੰ
ਬਾਈ, ਮੈਨੂੰ ਡਰ ਆ, ਜੇ ਆਪਾਂ ਕੁਝ ਕਰਾਂਗੇ ਤਾਂ ਹੋਰ ਤੋਂ ਵੱਧ ਕੇ ਆਊਗਾ ਆਪਣੇ ਤੇ। ਕੋਈ ਗੱਲ ਨਹੀਂ, ਮੈਂ ਘਰੇ ਰਹਿ ਲੂੰਗੀ।
ਉਹਦਾ ਕੀ ਪਤਾ ਪੁੱਤ, ਉਹ ਤਾਂ ਹੈ ਹੀ ਗੰਦਾ ਬੰਦਾ ਹੈ।
ਹਾਂ,
ਉਹ ਪਤਾ ਤੁਹਾਨੂੰ ਮੈਂ ਗੱਲ ਦੱਸਦਾ, ਆਪਾਂ ਡਰੀ ਜਾਂਦੇ ਆ ਨਾ, ਉਹ ਤਾਂ ਡਰਾਈ ਜਾਂਦਾ, ਹੁਣ ਨਹੀਂ ਕੁਛ ਕਰਦਾ।
ਬਾਪੂ ਨੂੰ ਘਰੇ ਆ ਜਾਂਦੇ ਇੱਕ ਵਾਰੀ, ਬਾਪੂ ਨਾਲ ਗੱਲ
ਕੋਈ ਨਹੀਂ
ਫਿਰ ਆਪਾਂ ਤੇਰੇ
ਕਰਦੇ ਆ।
ਸ਼ੇਰੂ, ਤੇਰੇ ਪਿਓ ਆ ਜਾਣ ਦੇ ਬਾਈ ਨੂੰ, ਬਾਈ ਨੂੰ ਆ ਜਾਣ ਦੇ ਘਰੇ, ਆਪਾਂ ਕੋਈ ਗੱਲ ਨਹੀਂ, ਤੇਰੇ ਬਾਪੂ ਆਏ ਤੇ ਸਾਰੀ
ਬਾਪੂ ਨਾਲ ਗੱਲ ਕਰਾਂਗੇ ਪੁੱਤ, ਫਿਰ ਕੁਛ ਕਰਨਾ।
ਉਹ ਬਾਪੂ ਨੇ ਕੁਛ ਨਹੀਂ ਕਰਨਾ, ਸਰਪੰਚ ਕੋਲੇ ਗੱਲ ਕਰੂਗਾ, ਥਾਣੇ ਕਚਹਿਰੀ ਗੱਲ ਕਹੂਗੀ, ਮੈਂ ਤਾਂ ਆਪੇ ਨਿਬੇੜੂੰਗਾ।
ਗੱਲ ਕਰ
ਹੁਣ ਮੈਂ ਤਾਂ ਗਲ ਵੱਢਣਾ ਉਹਦਾ, ਜਿਹੜਾ ਕੁਛ ਮਰਜ਼ੀ ਹੋ ਜਾਏ, ਅੱਜ
ਨਾ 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 ਪੁੱਤ ਨਾ,
ਤੂੰ ਗਲ ਵੱਢ
ਰੋਕ ਦਊਂਗਾ।
ਮੇਰੀ ਗੱਲ ਸੁਣ ਤੂੰ, ਅਸੀਂ ਕੀ ਕਰਾਂਗੇ ਪੁੱਤ?
ਕੇ ਤੂੰ ਜੇਲ੍ਹ 'ਚ ਵਗ ਜਾਏਗਾ, ਅਸੀਂ ਕੀ ਕਰਾਂਗੇ ਮਗਰ ਇੰਨੇ ਜਾਣੇ?
ਨਾਲੇ ਨਾਲ ਤੂੰ ਐਂ ਦੇਖ ਬਾਈ, ਤੇਰੇ ਜਵਾਕ ਹੋਣ ਵਾਲਾ ਵਿਚਾਰਾ ਜਵਾਕ ਹੈ।
ਸਾਡੇ ਕਣੀ ਵੀ ਦੇਖ।
ਉਹ ਕੋਈ ਗੱਲ ਨਹੀਂ, ਤੁਸੀਂ ਬਥੇਰੇ ਆ ਮੇਰੇ ਮਗਰ, ਕੱਟ ਲਾਂਗੇ 4 ਸਾਲ।
ਨਹੀਂ ਨਹੀਂ ਪੁੱਤ ਨਹੀਂ, ਇਹ ਤਾਂ ਕੋਈ ਹੱਲ ਨਹੀਂ ਨਾ ਹੋਇਆ, ਆਪਾਂ
ਨਹੀਂ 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 ਨਹੀਂ,
ਸਾਥੋਂ ਨੀ ਪੁੱਤ ਅੰਦਰ ਦੇਖਿਆ ਜਾਣਾ ਤੂੰ ਬੈਠ।
ਕੋਈ ਨਾ ਕੋਈ ਹੱਲ ਲੱਭਾਂਗੇ।
ਆਪਾਂ ਨਾ ਕੱਲ ਨੂੰ ਦਰਖਾਸਤ ਦੇ ਆਉਣਾ ਵੀ ਸਾਨੂੰ ਤੰਗ ਕਰਦਾ, ਸਾਨੂੰ ਧਮਕੀਆਂ ਦਿੰਦਾ।
ਹਾਂ,
ਨਾਲ ਇੱਕ ਗੱਲ ਹੋਰ, ਘਰੇ ਨਹੀਂ ਬੈਠਣਾ, ਸਕੂਲ ਜਾਇਆ ਕਰਨਾ।
ਨਾਲੇ ਉਹ ਦੇਖ ਲੈ ਕੀ ਕੁਛ ਬਣਿਆ ਤੀ ਉਹਦੇ ਨਾਲ।
ਤੇਰਾ ਭਰਾ ਬੈਠਾ, ਮੈਂ ਦੇਖੂੰਗਾ ਕੀ ਕਰੂਗਾ ਉਹ ਬੰਦਾ।
ਬਾਈ, ਸਕੂਲ ਨਹੀਂ ਜਾਣਾ।
ਕੋਈ
ਤੂੰ ਜਾਣਾ, ਜੇ ਮੇਰੀ ਭੈਣ ਹੈ ਨਾ, ਤੂੰ ਸਕੂਲ ਜਾਣਾ। ਤੇ ਹੁਣ ਤੇਰੇ ਰਾਹ 'ਚ ਕਿੱਕਰ ਸਿੰਘ ਨਹੀਂ ਕਦੇ ਆਊਗਾ।
ਕੋਈ ਨਾ ਪੁੱਤ।
ਇਹ ਤੇਰੇ ਭਰਾ ਦਾ ਤੇਰੇ ਨਾਲ ਵਾਅਦਾ ਹੀ ਰਹਿ ਗਿਆ।
ਬਾਈ ਤੂੰ ਨਾ, ਨਹੀਂ ਵੀਰੇ, ਮੈਨੂੰ ਆਏ ਜੇ ਉਹਨੇ ਤੈਨੂੰ ਕੁਝ ਕਰਤਾ ਮੈਂ ਜਮੀ ਪੱਟੀ ਜਾਊਂਗੀ। ਅਸੀਂ ਕੀ ਕਰਾਂਗੇ ਸਾਰੀ ਉਮਰ? ਮੈਂ ਆਪਦੇ ਆਪ ਨੂੰ ਮਾਫ ਨਹੀਂ ਕਰ।
ਪੁੱਤ ਉਹਦੀ ਤਵਾਰੀ ਕੀ ਹੈ? ਤਵਾਰੀ ਆ ਉਹਦੀ ਕੁਛ?
ਮਨਿੰਦਰ, ਕਿੰਨਾ ਟਾਈਮ ਆਪਾਂ ਕਿਸੇ ਦੇ ਥੱਲੇ ਲੱਗਾਂਗੇ ਭੈਣੇ? ਤੁਸੀਂ ਸਮਝੋ, ਸਮਝੋ, ਜਿੰਨਾ ਡਰਾਂਗੇ ਉਨਾ ਡਰਾਊਗਾ ਬੰਦਾ ਉਹ। 21 ਦੀ 31 ਪੱਗ ਗਿਆ ਉਹ ਬੰਦੇ ਨੂੰ।
ਖਹਿੜਾ ਹੀ ਨਹੀਂ ਛੱਡਦਾ ਮਰਨਾ, ਖਹਿੜਾ ਹੀ ਨਹੀਂ ਛੱਡਦਾ ਕਿਤੇ ਵੀ। ਹੁਣ ਤਾਂ ਪਿੰਡ ਛੱਡ ਕੇ ਵੀ ਆ ਗਏ, ਹੁਣ ਵੀ ਇੱਥੋਂ ਤੀਕਰ ਵੀ ਪਹੁੰਚ ਗਿਆ।
ਪਤਾ ਨਹੀਂ ਕਿਹੜੀ ਮਾੜੀ ਘੜੀ ਤੀ ਜਿਹੜੇ ਟਾਈਮ ਉਹਨਾਂ ਨਾਲ ਰਿਸ਼ਤਾ ਜੋੜਿਆ ਤੀ ਆਪਾਂ ਨੇ।
ਤੁਸੀਂ ਇੱਥੇ ਬੈਠੋ ਭੂਆ, ਤੁਸੀਂ ਮਨਿੰਦਰ ਨੂੰ ਸਾਂਭੋ, ਮੈਂ ਥੋੜੇ ਟਾਈਮ ਚ ਆ ਗਿਆ।
ਨਹੀਂ ਪੁੱਤ ਨਾ, ਤੈਂ ਕਿਤੇ ਨਹੀਂ
ਨਹੀਂ ਜਾਣਾ ਛੜੀ, ਕਿਤੇ ਨਾ ਜਾ।
ਮੈਂ ਲੜਨ ਨਹੀਂ ਜਾਂਦਾ, ਮੈਂ ਕੋਈ ਹੋਰ ਹੱਲ ਕਰਨਾ, ਮੈਂ ਕਿਸੇ ਕੋਲੇ ਜਾ ਕੇ ਆਉਣਾ।
ਸਾਡੇ ਪੁੱਤ, ਤੂੰ ਕਿਤੇ ਉਹਦੇ ਮੱਥੇ ਤਾਂ ਤੂੰ ਲੱਗੀ ਨਾ।
ਤੁਸੀਂ ਬਾਈ ਤੂੰ ਐਂ ਕਰ, ਤੂੰ ਨਾ ਬਾਪੂ ਨੂੰ ਨਾ ਬਾਪੂ ਨੂੰ ਆ ਜਾਂਦੇ ਘਰੇ, ਬਾਪੂ ਨਾਲ ਕਿਤੇ ਮਰਜ਼ੀ ਵਗ ਜੀ, ਕੱਲਾ ਨਾ
ਹਾਂ ਹਾਂ, ਫਿਰ
ਰਾਇ ਕਰਦੀ
ਜਾ, ਕੱਲਾ ਨਾ ਜਾ।
ਕੱਲਾ ਨਾ ਜਾ,
ਪਹਿਲਾਂ ਤੇਰੇ ਪਿਓ ਨਾਲ ਰਾਇ ਕਰਦੀ, ਜਿਵੇਂ ਉਹ ਆਖੂ ਉਵੇਂ ਕਰਦੀ।
ਕੋਈ ਗੱਲ ਨਹੀਂ, ਮੈਂ ਬਸ ਹਾਂ ਬਾਪੂ ਨਾਲ ਰਹਿ ਕਰ ਲੂੰਗਾ,
ਉਵੇਂ ਕਰ।
ਹਾਂ, ਤੂੰ ਵੀ ਉਧਰ ਪੈ ਜਾ ਜਾ ਕੇ।
ਠੀਕ ਹੈ?
ਹਾੜੇ ਪੁੱਤ ਤਾਂ ਕੁਛ ਨਹੀਂ ਕਰਨਾ ਚੰਗਾ।
ਕਿਤੇ ਨਾ ਜਾਈ, ਜਾਈ ਨਾ ਪੁੱਤ ਬਣ ਕੇ ਬਾਹਰ।
ਹਾੜੇ ਮੇਰਾ ਪੁੱਤ,
ਹਾਏ ਮੈਂ ਰੱਬਾ, ਮੈਂ ਮਰ ਜਾ, ਮੈਂ ਕਿਉਂ ਦੱਸਤਾ ਵੀਰੇ ਨੂੰ, ਮੈਂ ਕਿਉਂ ਦੱਸਤਾ? ਮੈਂ ਤਾਂ ਗਲਤੀ ਹੋ ਗਈ, ਮੈਨੂੰ ਚੁੱਪ ਕਰਕੇ ਘਰੇ ਹੀ ਬਹਿ ਜਾਂਦੀ ਮੈਂ।
ਪੁੱਤ ਇਹ ਤੂੰ ਆਏ ਨਾ ਸੋਚ ਵੀ ਮੈਂ ਕਿਉਂ ਦੱਸਤਾ। ਜੇ ਤੂੰ ਦੱਸਤਾ ਇਹ ਵੀ ਚੰਗਾ ਕਰਿਆ, ਕੱਲ ਨੂੰ ਉਹ ਤੈਨੂੰ ਕੋਈ ਵੱਡਾ ਨਫਾ ਨੁਕਸਾਨ ਕਰ ਦਿੰਦਾ, ਫਿਰ ਅਸੀਂ ਕੀ ਕਰਦੇ?
ਨਾਲੇ ਉਹਦੇ ਕੀ ਤਵਾਰ, ਉਹਦੀ ਤਵਾਰੀ ਕੀ ਆ ਪੁੱਤ?
ਹਾਂ
ਉਹ ਤਾਂ ਮਨ ਕਰੇ ਘਰੇ ਆ ਵੜੇ। ਹੁਣ ਤੇਰੇ ਭਾਈ ਨੂੰ ਦੱਸਤਾ, ਤੇਰੇ ਬਾਪ ਨਾਲ ਗੱਲ ਕਰ ਲਾਂਗੇ, ਹੁਣ ਗੱਲ ਸਾਂਭ ਤਾਂ ਲਵਾਂਗੇ ਸਾਰੀ।
ਚਲੋ ਕੋਈ ਨਹੀਂ।
ਕੋਈ ਨਾ ਪੁੱਤ, ਤੂੰ ਡਰ ਨਾ।
ਅਸਲ ਤਾਂ ਨਾ ਮਨਿੰਦਰ, ਉਹਨੂੰ ਕੋਈ ਨਾ ਕੋਈ ਸਬਕ ਤਾਂ ਸਿਖਾਉਣਾ ਹੀ ਪਊਗਾ। ਉਦੋਂ ਆਪਾਂ ਉਹਦੇ ਭਰਾਵਾਂ ਦੇ ਮਗਰ ਲੱਗ ਕੇ ਐਵੇਂ ਜੇਲ੍ਹ ਚੋਂ ਬਾਹਰ ਕਢਾਤਾ।
ਸਹੀ ਗੱਲ ਆ, ਹੁਣ ਜੇਲ੍ਹ ਚ ਹੁੰਦਾ ਨਾ ਪਤਾ ਲੱਗ ਜਾਂਦਾ, ਸਾਰੀ ਅਕਲ ਟਿਕਾਣੇ ਆ ਜਾਂਦੀ, ਗਲਤੀਆਂ ਤਾਂ ਆਪਣੀਆਂ ਹੀ ਨੇ।
ਹਾਂ।
ਉਦੋਂ ਨਾਲੇ ਵਧੀਆ ਫਸਿਆ ਸੀਗਾ, ਜੇ ਉਹਦੀ ਭੈਣ ਆਪਣੀਆਂ ਮਿੰਨਤਾਂ ਨਾ ਕਰਦੀ ਆ ਕੇ।
ਉਹੀ ਤਾਂ ਗੱਲ ਆ, ਉਹਦੇ ਰਿਸ਼ਤੇਦਾਰ ਜੇ ਉਹ ਸਾਲੇ ਵੀ ਹੁਣ ਮੁੜ ਕੇ ਆਏ ਨਹੀਂਗੇ, ਉਹਨਾਂ ਨੇ ਮਿੰਤਾ ਕਰੀਆਂ ਤਾਂ ਆਪਾਂ ਕਢਵਾਇਆ, ਨਹੀਂ ਆਪਾਂ ਨੂੰ ਲੋੜ ਨਹੀਂ ਸੀ।
ਮਾਂ, ਮਾਂ, ਮੇਰੀ ਗੱਲ ਸੁਣੋ।
ਹਾਂ।
ਉਹਦੇ ਸਾਲਿਆਂ ਨੇ ਕਿਹਾ ਸੀ ਵੀ ਜੇ ਤੁਹਾਨੂੰ ਮੁੜ ਕੇ ਤੰਗ ਕਰੂਗਾ ਸਾਨੂੰ ਦੱਸਿਓ, ਤੇ ਆਪਾਂ ਕਿਉਂ ਨਾ ਉਹਨਾਂ ਨਾਲ ਨਾ ਗੱਲ ਕਰੀਏ?
ਹਾਂ, ਇਹ ਵੀ ਹੈ।
ਹਾਂ।
ਹੈਂ?
ਆਪਾਂ ਨੂੰ ਕਹਿ ਕੇ ਗਏ ਸੀ, ਇਹਨਾਂ ਦੇ ਪਿੰਡ ਦੀ ਪੰਚਾਇਤ ਨੇ ਵੀ ਆਪਾਂ ਨੂੰ ਆਖਿਆ ਸੀ ਜਦੋਂ ਤੁਹਾਡਾ ਨਿਬੜਿਆ ਉੱਥੇ ਥਾਣੇ 'ਚ ਵੀ ਸਾਨੂੰ ਦੱਸਿਓ। ਤੇਰੇ ਬਾਪੂ ਨੂੰ ਆ ਜਾਂਦੇ, ਆਪਾਂ ਉਹਦੇ ਨਾਲ ਗੱਲ ਕਰਦੇ।
ਹਾਂ, ਬਾਈ ਨੂੰ ਤੁਸੀਂ ਬਾਈ ਨੂੰ ਕਹੇ ਵੀ ਐ ਤੱਕਾ ਨਾ ਚੱਲੀ, ਆਪਾਂ ਆਰਾਮ ਨਾਲ ਪਹਿਲਾਂ ਉਹਦੇ ਸਾਲਿਆਂ ਨਾਲ ਗੱਲ ਕਰਦੇ ਆਂ, ਫਿਰ ਫਿਰ ਦੇਖਦੇ ਆਂ ਕੀ ਕਹਿੰਦਾ ਉਹ।
ਹਾਂ ਪੁੱਤ। ਨਾ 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 ਪੁੱਤ, ਕੋਈ ਨਾ, ਸਣੀ ਨੂੰ ਤਾਂ ਮੈਂ ਆਪੇ ਟਿਕਾ ਲੂੰਗੀ।
ਹੂੰ।
ਜਿਵੇਂ ਤੇਰਾ ਬਾਪ ਕਹੂਗਾ ਨਾ, ਉਵੇਂ ਹੀ ਕਰਾਂਗੇ ਆਪਾਂ।
ਤੁਸੀਂ ਬਾਪੂ ਨੂੰ ਫੋਨ ਕਰ ਦਿਓ ਵੀ ਛੇਤੀ ਘਰੇ ਆ ਜਾਏ, ਬਾਪੂ ਵੀ ਉੱਥੇ ਜਾ ਕੇ ਬਹਿ ਜਾਂਦਾ।
ਕੋਈ ਨਾ ਪੁੱਤ, ਮੈਂ ਕਰਦੀ ਆ ਫੋਨ, ਕਰਦੀ ਆ ਫੋਨ ਪੁੱਤ ਉਹਨੂੰ, ਮੈਂ ਬੁਲਾਉਣੀ ਆਗੀ।
ਕੋਈ ਨਹੀਂ, ਬੇਸ਼ੱਕ ਦੀ ਜੇ ਉਹ ਤੇਰੇ ਸਕੂਲ ਤੱਕ ਆ ਗਿਆ ਨਾ, ਸਾਨੂੰ ਹੁਣ ਘਰ ਤੱਕ ਨਾ ਜਾਣਾ ਪੈ ਜੇ। ਮੇਰੀ ਵੀ ਉਮਰ ਲੰਘੀ ਪਈ ਐ, ਮੈਂ ਇੱਥੇ ਕੀ ਕਰਨਾ, ਮੇਰੇ ਕਿਹੜਾ ਮਗਰ ਜਵਾਕ ਰੋਣਗੇ। ਕੋਈ ਗੱਲ ਨਹੀਂ, ਹੁਣ ਅਸੀਂ ਭੂਆ ਭਤੀਜਾ ਪਹੁੰਚਾਂਗੇ ਜਿੱਥੋਂ ਤੱਕ ਸਾਥੋਂ ਪਹੁੰਚਿਆ।
ਕੋਈ ਨੀ।